ਇੱਥੇ ਗੱਲ ਕਰਾਂਗੇ ਜ਼ਿਲ੍ਹਾ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੀ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਤਸਵੀਰਾਂ ਦੇ ਜ਼ਰੀਏ, ਵੀਡੀਓ ਦੇ ਜ਼ਰੀਏ ਕਿ ਬਹੁਤ ਮਹਾਨ ਕੰਮ ਕਰ ਰਹੇ ਨੇ, ਪਰ ਉਹ ਉਸ ਵੇਲੇ ਖੁਲਾਸੇ ਹੋਏ ਜਦੋਂ ਕਿਸਾਨ ਗੁਰਭੇਜ ਸਿੰਘ ਨੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੂੰ ਵੀ ਜਾਣੂ ਕਰਵਾਇਆ ਕਿ ਆਖਰਕਾਰ ਪ੍ਰਸ਼ਾਸਨ ਦੀ ਤਾਂ ਨਲਾਇਕੀ ਸੀ, ਹੁਣ ਨੰਬਰ ਬਣਾਉਣ ਵਾਸਤੇ ਫੋਟੋਆਂ ਵੀਡੀਓ ਬਣਾਈਆਂ ਜਾ ਰਹੀਆਂ ਨੇ। ਪ੍ਰਧਾਨ ਮੰਤਰੀ ਨੇ ਤੁਹਾਨੂੰ ਇਹ ਨਹੀਂ ਕਿਹਾ ਕਿ ਤੁਸੀਂ ਤਾਂ ਐਡੇ ਨੁਕਸਾਨ 'ਚ ਆ ਗਏ, ਪੰਜਾਬ 'ਚ ਤੇਈ ਜ਼ਿਲ੍ਹਿਆਂ 'ਚ ਸਭ ਤੋਂ ਵੱਧ ਜੇਕਰ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਕੰਮ ਕਰ ਰਹੇ ਹੈ ਤਾਂ ਤੁਸੀਂ ਫਿਰ ਕਿਵੇਂ ਡੁੱਬ ਗਏ?
ਅਸੀਂ ਉਹਨਾਂ ਨੂੰ ਮੰਗ ਰੱਖ ਦਿੱਤੀ ਵੀ ਇਹ ਜਿਹੜੇ ਬੰਨ੍ਹ ਆ ਕਮਜ਼ੋਰ ਹੋਏ, ਇਹਨਾਂ ਦੇ ਉੱਤੇ ਸਾਡੇ ਸਰਪੰਚ ਸਾਹਿਬ ਪ੍ਰਿਥੀਪਾਲ ਸਿੰਘ ਨੇ ਕਿਹਾ ਵੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਮੈਡਮ ਜੀ ਜਿੱਥੇ ਕਮਜ਼ੋਰੀ ਜਾਪਦੀ ਆ ਇਹਨਾਂ ਦੀ ਰਿਪੇਅਰ ਕੀਤੀ ਜਾਏ। ਪਰ ਅਫਸੋਸ ਇਸ ਗੱਲ ਦਾ ਪਰ ਅਫਸੋਸ ਇਸ ਗੱਲ ਦਾ ਸ਼ਾਇਦ ਜੇ ਸਾਡੇ ਬੰਨਾਂ ਦੀ ਮੁਰੰਮਤ ਹੋਈ ਹੁੰਦੀ ਤੇ ਸਾਨੂੰ ਅੱਜ ਆਹ ਦਿਨ ਨਾ ਵੇਖਣੇ ਪੈਂਦੇ।
ਮਤਲਬ ਜਿਹੜੀ ਗੱਲ ਤੁਸੀਂ ਡੀਸੀ ਨੂੰ ਸਾਰੀ ਦੱਸੀ ਕਿ ਸਾਨੂੰ ਇੱਥੇ ਆਹ ਚੀਜ਼ ਦੀ ਲੋੜ ਆ, ਕੰਮ ਹੀ ਨਹੀਂ ਹੋਇਆ ਇੱਕ ਵਾਰੀ ਵੀ।
ਕੋਲ ਸਰ ਵੇਖੋ, ਆਪਾਂ ਵੇਖੋ ਜ਼ਿੰਮੇਵਾਰ ਬੰਦੇ ਆ, ਕਿੱਦਾਂ ਝੂਠ ਬੋਲ ਸਕਦੇ ਆ। ਉਹ ਮੈਡਮ ਦੇ ਸਾਹਮਣੇ ਗੱਡੀਆਂ ਲੰਘ ਰਹੀਆਂ ਸੀ, ਉੱਥੇ ਅਸੀਂ ਪੱਥਰ ਰੱਖਿਆ, ਮੈਡਮ ਵੀ ਖੁਦ ਵੇਖ ਰਹੇ ਸੀ। ਮੇਰੇ ਪਿਤਾ ਜੀ ਸਨ ਜੋ ਸੱਠ ਪੈਂਹਠ ਸਾਲ ਦੀ ਉਹਨਾਂ ਦੀ ਏਜ ਸੀ, ਪਹਿਲਾਂ ਫੌਜ ਚੋਂ ਰਿਟਾਇਰ ਹੋਏ, ਬਾਅਦ 'ਚ ਉਹਨਾਂ ਨੇ ਐਸ ਡੀ ਐਮ ਸਾਹਿਬ ਦੇ ਦਫ਼ਤਰ ਸਰਵਿਸ ਕੀਤੀ। ਉਹਨਾਂ ਨੂੰ ਟੈਨਸ਼ਨ ਲੈ ਕੇ ਰਾਤ ਨੂੰ ਅਟੈਕ ਹੋ ਗਿਆ ਸੀ। ਐਡੀ ਵੱਡੀ ਬਿਪਤਾ ਦੇ ਮਾਰਿਆ ਵੀ ਅਸੀਂ ਘਰ ਦੇ ਵੀ ਨਹੀਂ ਸਾਨੂੰ ਜਾਣ ਦਿੰਦੇ ਵੀ ਅੱਗ ਲੱਗੇ ਫਸਲ ਨੂੰ, ਰੁੜ ਗਈ ਰੁੜ ਜੇ, ਤੁਸੀਂ ਆਪਣੀ ਜਾਨ ਬਚਾ ਲਓ, ਨਾ ਜਾਓ, ਟੈਨਸ਼ਨ ਨਹੀਂ ਲੈਣੀ। ਜਿੰਨੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ ਉਹ ਸਾਰੇ ਆਂਦੇ ਆ ਵੀ ਹੌਸਲਾ ਸਾਨੂੰ ਦਿਲਾਸਾ ਦਿੰਦੇ ਆ ਵੀ ਵਾਹਿਗੁਰੂ ਗਾੜੀ ਅਰਦਾਸ ਕਰੋ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ।
ਤੁਹਾਡੇ ਤੋਂ ਖੇਤ ਦਾ ਗੇੜਾ ਪੂਰੇ ਦਾ ਨਹੀਂ ਲੱਗ ਸਕਿਆ।
ਨਹੀਂ ਲੱਗ ਸਕਿਆ। ਅੱਜ ਵੀ ਮੈਂ ਨਾ ਵੀ ਮੈਂ ਆਪਣੀ ਆਪਣੀਆਂ ਅੱਖਾਂ ਦੇ ਨਾਲ ਸਾਰੀ ਫਸਲ ਬਰਬਾਦ ਹੋਈ ਨਹੀਂ ਵੇਖ ਕੇ ਆ ਸਕਿਆ, ਮੇਰੇ 'ਚ ਇੰਨੀ ਨਹੀਂ ਹਿੰਮਤ ਹੈਗੀ। ਉਹ ਗੱਡੀ ਨੂੰ ਸਟਾਰਟ ਕਰਕੇ ਖੜਦੇ ਆ ਦੋ ਮਿੰਟ ਲੱਗਦੇ ਆ, ਉਹ ਵੀ ਨਹੀਂ ਵਿਚਾਰੇ ਕਰ ਸਕੇ। ਕਈਆਂ ਦੇ ਬਜ਼ੁਰਗ ਘਰ ਸਨ ਵਿਚਾਰੇ, ਉਹ ਬਜ਼ੁਰਗ ਉੱਦਾਂ ਰਹਿ ਗਏ। ਕੋਈ ਸਾਨੂੰ ਬੇੜੀ ਨਹੀਂ ਮਿਲੀ। ਅਸੀਂ ਤਰੇ ਤਰਲੇ ਵੀ ਮਾਰਦੇ ਰਹੇ ਹਾਂ ਵੀ ਪਿੰਡ ਦੇ ਵਿੱਚ ਅਸੀਂ ਪਸ਼ੂ ਸਾਡੇ ਬਾਹਰ ਆ, ਅਸੀਂ ਦੁੱਧ ਚੋ ਰਹੇ ਹਾਂ, ਘਰ ਵਾਲੇ ਜੀਆਂ ਨੂੰ ਦੁੱਧ ਹੀ ਪਹੁੰਚਾ ਦਿਓ ਸਾਡਾ। ਐਵੇਂ ਲੋਕਾਂ ਦੀ ਮਦਦ ਕੋਈ ਖਾਸ ਨਹੀਂ ਕੀਤੀ, ਸਾਰਿਆਂ ਨੂੰ ਅਣਗੌਰ ਕੀਤਾ ਵਾ, ਕਹਿਣ ਨੂੰ ਜੋ ਕੋਈ ਮਰਜ਼ੀ ਕਹੀ ਜੇ।
ਮਤਲਬ ਐਡੀ ਮੁਸੀਬਤ 'ਚ ਡੁੱਬਿਆ ਪਿੰਡ ਸੀ, ਪ੍ਰਸ਼ਾਸਨ ਨਹੀਂ ਬੌੜਿਆ।
ਚਲੋ ਪ੍ਰਸ਼ਾਸਨ ਭਾਜੀ ਬਾਹਰੋਂ ਸਾਨੂੰ ਫੋਨ ਕਰਦੇ ਰਹੇ, ਤੁਹਾਨੂੰ ਜੀ ਇਹ ਕਲੀਏ ਹੈਲੀਕਾਪਟਰ ਭੇਜਿਆ ਸਰਕਾਰ ਨੇ, ਉੱਤੋਂ ਰਾਸ਼ਨ ਸੁੱਟਿਆ ਵਾ, ਮਤਲਬ ਕਿ ਲਿਫਾਫੇ ਭਰ ਭਰ ਕੇ। ਉਹ ਲਿਫਾਫੇ ਸੁੱਟਣ ਦੇ ਨਾਲ ਵੀ ਤੁਹਾਨੂੰ ਮੈਂ ਹੁਣ ਕੀ ਦੱਸਾਂ, ਮੀਡੀਆ ਰਾਹੀਂ ਇੱਕ ਸਾਡਾ ਕਿਸਾਨ ਆ ਵਿਚਾਰਾ, ਉਹਦਾ ਬਾਕੀ ਤੇ ਸਾਰਾ ਖਰਾਬ ਹੋ ਗਿਆ, ਉਹਨੇ ਆਪਣੇ ਘਰ 'ਚ ਟੀਨਾਂ ਦੀ ਛੱਤ ਪਾਈ ਸੀ, ਜਦੋਂ ਉਹਦੇ ਤੇ ਲਿਫਾਫਾ ਵੱਜਾ ਉਹਦੀਆਂ ਵਿਚਾਰੇ ਦੀਆਂ ਉਹ ਟੀਨਾਂ ਵੀ ਤੋੜ ਦਿੱਤੀਆਂ ਗਈਆਂ ਸਗੋਂ ਰਾਸ਼ਨ ਸੁੱਟ ਕੇ।
ਦੇਸ਼ ਦੇ ਪ੍ਰਧਾਨ ਮੰਤਰੀ narendra modi ਨੂੰ ਜਿਹੜੀ ਫੀਡਬੈਕ ਦਿੱਤੀ ਹੈ ਤੁਹਾਨੂੰ, ਉਹ ਕਿਵੇਂ ਮੌਕਾ ਕਿਵੇਂ ਮਿਲਦਾ ਪਹਿਲੀ ਗੱਲ ਉਹਨਾਂ ਤੱਕ ਗੱਲ ਰੱਖਣ ਦਾ?
ਪ੍ਰਧਾਨ ਮੰਤਰੀ ਨੇ ਵੀ ਉਹਨਾਂ ਨੂੰ ਡਿਊਟੀ ਲਾਈ ਸੀ ਪਿੱਛੇ ਵੀ ਉਹ ਕਿਸਾਨ ਹੀ ਸੱਦੇ ਜਾਣ ਜਿਹੜੇ ਮਤਲਬ ਕਿ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ ਤੇ ਜਿਨ੍ਹਾਂ ਨਾਲ ਸਭ ਤੋਂ ਮਾੜਾ ਹੋਇਆ ਵਾ।
ਜ਼ਿਲ੍ਹਾ ਅੰਮ੍ਰਿਤਸਰ ਦਾ ਬਾਰਡਰ ਤੇ ਪੈਂਦਾ ਆਖਰੀ ਪਿੰਡ, ਇੱਥੋਂ ਦੋ ਕਿਲੋਮੀਟਰ ਦੂਰ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਰਾਵੀ ਦਰਿਆ ਬਿਲਕੁਲ ਨਾਲ ਹੈ ਇਸ ਪਿੰਡ ਦੇ। ਇਹ ਪਿੰਡ ਤਿੰਨ ਚਾਰ ਚਾਰ ਫੁੱਟ, ਇੱਥੋਂ ਤੱਕ ਕਿ ਪੰਜ ਸੱਤ ਸੱਤ ਫੁੱਟ ਤੱਕ ਘਰ ਡੁੱਬ ਗਏ, ਪੂਰਾ ਪਿੰਡ ਟਾਪੂ ਬਣ ਗਿਆ। ਜਿਨ੍ਹਾਂ ਨੇ ਲੋਕਾਂ ਨੇ ਹਿੰਮਤ ਕਰਕੇ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਢਹਿ ਢੇਰੀ ਹੋ ਗਿਆ। ਇੱਥੇ ਗੱਲ ਕਰਾਂਗੇ ਜ਼ਿਲ੍ਹਾ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੀ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਤਸਵੀਰਾਂ ਦੇ ਜ਼ਰੀਏ, ਵੀਡੀਓ ਦੇ ਜ਼ਰੀਏ ਕਿ ਬਹੁਤ ਮਹਾਨ ਕੰਮ ਕਰ ਰਹੇ ਨੇ, ਪਰ ਉਹ ਉਸ ਵੇਲੇ ਖੁਲਾਸੇ ਹੋਏ ਜਦੋਂ ਕਿਸਾਨ ਗੁਰਭੇਜ ਸਿੰਘ ਨੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੂੰ ਵੀ ਜਾਣੂ ਕਰਵਾਇਆ ਕਿ ਆਖਰਕਾਰ ਪ੍ਰਸ਼ਾਸਨ ਦੀ ਤਾਂ ਨਲਾਇਕੀ ਸੀ। ਹੁਣ ਨੰਬਰ ਬਣਾਉਣ ਵਾਸਤੇ ਫੋਟੋਆਂ, ਵੀਡੀਓ ਬਣਾਈਆਂ ਜਾ ਰਹੀਆਂ ਨੇ, ਪਰ ਇਸ ਤੋਂ ਪਹਿਲਾਂ ਕੰਮ ਨਹੀਂ ਕੀਤਾ ਗਿਆ। ਕਿੰਨੀ ਵਾਰ ਇਹਨਾਂ ਨੇ ਅਪੀਲਾਂ ਕੀਤੀਆਂ ਨੇ ਪਰ ਸੁਣੀ ਨਹੀਂ ਗਈ। ਇਸੇ ਕਰਕੇ ਸਾਰਾ ਪਿੰਡ ਘੋਨੇ ਵਾਲਾ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦਾ ਹੈ। ਆਖਰਕਾਰ ਨਲਾਇਕੀ ਕਿੱਥੇ ਸੀ? ਡਿਪਟੀ ਕਮਿਸ਼ਨਰ ਅੱਜ ਤਾਂ ਫੋਟੋਆਂ ਪਾ ਰਹੇ ਨੇ, ਪਹਿਲਾਂ ਉਹ ਕਿੱਥੇ ਸੀ? ਇਹ ਸਾਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਸਾਡੇ ਨਾਲ ਕਿਸਾਨ ਗੁਰਭੇਜ ਸਿੰਘ ਨੇ, ਜਿਹੜੇ ਕਿ ਇਸ ਪਿੰਡ ਦੇ ਲੰਬੜਦਾਰ ਵੀ ਨੇ। ਆ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ ਜੀ ਕਿ ਪਿੰਡ ਦੀ ਅਸਲੀਅਤ ਬਾਰੇ ਦੱਸੋ ਕਿ ਉਸ ਦਿਨ ਹੋਇਆ ਕੀ, ਕਿਸ ਦਿਨ ਪਾਣੀ ਐਂਟਰ ਕਰਦਾ ਹੈ ਔਰ ਕਿਹੜੇ ਹਾਲਾਤ ਬਣ ਗਏ ਸੀ।
ਧੰਨਵਾਦ ਜੀ। ਜਿਹੜਾ ਪਾਣੀ ਆ ਸਰ, ਛੱਬੀ ਤਰੀਕ ਨੂੰ ਸ਼ਾਮ ਨੂੰ ਕੋਈ ਛੇ ਪੰਜ ਛੇ ਵਜੇ ਦੇ ਕਰੀਬ ਬੰਨਾਂ ਦੇ ਕੋਲ ਪਹੁੰਚ ਗਿਆ ਸੀ, ਜਿਹੜੇ ਪਿੰਡ ਦੇ ਚਾਰ ਦੁਆਲੇ ਬੰਨ੍ਹ ਲੱਗਾ ਪਿੰਡ ਦੀ ਸੇਫਟੀ ਵਾਸਤੇ, ਪਿੰਡ ਨੂੰ ਬਚਾਉਣ ਵਾਸਤੇ। ਤੇ ਰਾਤ ਸਾਰੀ ਪਾਣੀ ਦੀ ਚੜ੍ਹਾਈ ਹੁੰਦੀ ਰਹੀ ਆ, ਮਤਲਬ ਕਿ ਪਾਣੀ ਆਪਣੀ ਰਫ਼ਤਾਰ ਤੋਂ ਵਧਣਾ ਨਹੀਂ ਰੁਕਿਆ। ਜਿਹੜੇ ਬੰਨ੍ਹ ਵੀ ਸੀ ਪਿੰਡ ਦੇ ਦੁਆਲੇ, ਉਹ ਵੀ ਕੋਈ ਬਾਰਾਂ ਚੌਦਾਂ ਪੰਦਰਾਂ ਫੁੱਟ ਦੇ ਕਰੀਬ ਕਰੀਬ ਲੱਗੇ ਨੇ। ਪਰ ਸਾਨੂੰ ਸਾਰੇ ਨਗਰ ਨੂੰ ਇਹ ਆਸ ਨਹੀਂ ਸੀ ਵੀ ਇਹ ਜਿਹੜੇ ਬੰਨ੍ਹ ਨੇ ਪਾਣੀ ਕ੍ਰੋਸ ਕਰ ਜਾਏਗਾ। ਅਸੀਂ ਸੋਚਿਆ ਵੀ ਚਲੋ ਪਿੱਛੇ ਵੀ ਪਾਣੀ ਆਉਂਦੇ ਰਹੇ ਨੇ, ਪਚਾਨਵੇਂ 'ਚ ਵੀ ਆਏ ਨੇ, ਤੇਰਾਂ 'ਚ ਵੀ ਸਾਡਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ, ਤੇਈ 'ਚ ਸੌਰੀ ਤੇਈ 'ਚ ਵੀ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਇਆ। ਅਤੇ ਸਾਨੂੰ ਆਸ ਸੀ ਵੀ ਅਸੀਂ ਆਪ ਜਦੋਂ ਅੱਠ ਨੌ ਵਜੇ ਦੇ ਕਰੀਬ ਵੱਜ ਗਏ ਨੇ, ਅਸੀਂ ਸਾਰੇ ਪਿੰਡ 'ਚ ਕਿਸਾਨਾਂ ਨੂੰ ਅਲੌਸਮੈਂਟ ਕਰਾਈ ਅਤੇ ਸਾਰਾ ਪਿੰਡ ਬੰਨਾਂ 'ਤੇ ਪਹੁੰਚ ਗਿਆ ਵੀ ਰਾਤ ਅਸੀਂ ਹੁਣ ਇਹ ਮਿਹਨਤ ਕਰ ਲਈਏ। ਉੱਧਰੋਂ ਤਾਂ ਸਾਰੀ ਰਾਤ ਵਰਖਾ ਨਹੀਂ ਰੁਕੀ ਅਤੇ ਨਾਲ ਸਾਡੇ ਕਿਸਾਨ ਰੁਕੇ ਨੇ। ਪਹਿਲਾਂ ਤਾਂ ਅਸੀਂ ਹੱਥਾਂ ਨਾਲ, ਬੋਰੀਆਂ ਨਾਲ, ਕਹੀਆਂ ਨਾਲ ਜੋ ਹੁੰਦਾ ਰਿਹਾ ਕਰਦੇ ਰਹੇ ਆਪਣੀ ਵਾਹ। ਸਾਰੇ ਕਿਸਾਨ ਮੇਰੇ ਪਿੰਡ ਦੇ ਵਿਚਾਰੇ ਲਾਉਂਦੇ ਰਹੇ ਨੇ ਵਾਹ ਪੂਰੀ। ਉਹ ਤੋਂ ਬਾਅਦ ਜਦੋਂ ਕਰੀਬ ਬਾਰਾਂ ਕੁ ਵਜੇ ਨੇ, ਪਾਣੀ ਦੀ ਰਫ਼ਤਾਰ ਨਹੀਂ ਰੁਕੀ। ਸਾਡੇ ਇੱਕ ਲਾਗੇ ਪਿੰਡ ਆ ਮਾਛੀ ਵਾਲਾ, ਉੱਥੋਂ ਅਸੀਂ ਇੱਕ ਜੇ ਸੀ ਬੀ ਲਿਆ ਕੇ ਪਿਛਲੇ ਸਾਈਡ ਤੋਂ ਪਿੰਡ ਵਾਲੀ ਤੋਂ ਮਿੱਟੀ ਪੁੱਟ ਕੇ ਅਗਲੇ ਬੰਨੇ ਪਾਉਣੀ ਸ਼ੁਰੂ ਕਰਤੀ ਵੀ ਕਿਤੇ ਪਾਣੀ ਬੰਨ੍ਹ ਦੇ ਉੱਤੋਂ ਦੀ ਕ੍ਰਾਸ ਨਾ ਕਰ ਜੇ, ਪਿੰਡ ਦਾ ਵੱਡੇ ਪੱਧਰ 'ਤੇ ਨੁਕਸਾਨ ਨਾ ਹੋ ਜੇ। ਫਸਲਾਂ ਤਾਂ ਸਾਡੀਆਂ ਗਈਆਂ ਨੇ, ਪਰ ਅਸੀਂ ਪਿੰਡ ਆਪਣਾ ਬਚਾ ਲਈਏ, ਇੰਨਾ ਹੀ ਬਹੁਤ ਆ ਸਾਡੇ ਵਾਸਤੇ। ਉਹ ਤੋਂ ਬਾਅਦ ਬਾਰਾਂ ਤੋਂ ਦੋ ਚਾਰ ਘੰਟੇ ਫੇਰ ਅਸੀਂ ਵੇਖਿਆ, ਜਦੋਂ ਚਾਰ ਘੰਟੇ ਪਾਣੀ ਬਿਲਕੁਲ ਬੰਨਾਂ ਦੇ ਕਰੀਬ ਆ ਗਿਆ, ਸਵੇਰ ਦੇ ਚਾਰ ਵਜਣੇ ਸਟਾਰਟ ਹੋ ਗਏ। ਫਿਰ ਅਸੀਂ ਐਸ ਡੀ ਐਮ ਸਾਹਿਬ ਨੂੰ ਫੋਨ ਕੀਤਾ ਵੀ ਭਾਜੀ ਪਿੰਡ ਦੀ ਸਥਿਤੀ ਬਹੁਤ ਮਾੜੀ ਜੇ, ਬੰਨ੍ਹ ਰੁੜ ਸਕਦੇ ਜੇ, ਕਿਸੇ ਵੇਲੇ ਵੀ ਪਿੰਡ ਦਾ ਨੁਕਸਾਨ ਹੋ ਸਕਦਾ ਜੇ। ਉਸੇ ਟਾਈਮ ਉਹਨਾਂ ਨੇ ਚਲੋ ਸਾਡੀ ਜਿਹੜੀ ਹੈਲਪ ਕਰ ਸਕਦੇ ਸੀ, ਦੋ ਮਸ਼ੀਨਾਂ ਜੇ ਸੀ ਪੀਆਂ ਪੰਜਾਂ ਸੱਤਾਂ ਮਿੰਟਾਂ 'ਚ ਬਹੁਤ ਸਪੀਡ 'ਚ ਭੇਜੀਆਂ। ਧੰਨਵਾਦ ਕਰਦੇ ਇਸ ਗੱਲ ਦਾ ਉਹਨਾਂ ਦਾ। ਚਲੋ ਉਹ ਵੀ ਵਿਚਾਰੀਆਂ ਹੀ ਨਾਲ ਲਾਤੀਆਂ। ਚਾਰ ਦੀ ਬਜਾਏ ਛੇ ਵੱਜ ਗਏ ਜਦੋਂ ਦਿਨ ਚੜ੍ਹਨਾ ਸਟਾਰਟ ਹੋਇਆ। ਸਾਨੂੰ ਥੋੜ੍ਹੀ ਜਿਹੀ ਆਸ ਦੀ ਕਿਰਨ ਜਾਗੀ ਵੀ ਬੰਦੇ ਨੂੰ ਬੰਦਾ ਦਿਖਣ ਡੈ ਪਿਆ, ਹੁਣ ਲੋ ਲੱਗ ਗਈ ਆ ਅਤੇ ਅਸੀਂ ਮਤਲਬ ਕਿ ਇੱਥੇ ਕਾਬੂ ਪਾਲਾਂਗੇ। ਰਾਤ ਦਾ ਅਤੇ ਦਿਨ ਦਾ ਬਹੁਤ ਫਰਕ ਹੁੰਦਾ। ਪਰ ਜਦੋਂ ਛੇ ਹੀ ਵੱਜੇ ਨੇ, ਉਸੇ ਟਾਈਮ ਹੀ ਸਾਡੇ ਦੂਸਰੀ ਸਾਈਡ 'ਤੇ ਕਿਸਾਨ ਵੀ ਸਨ, ਉਹਨਾਂ ਨੇ ਸਾਨੂੰ ਕਾਲ ਕਰਤੀ ਵੀ ਲੰਬੜਦਾਰ ਜੀ, ਇੱਧਰੋਂ ਜਿਹੜਾ ਸਰਦੂਲ ਸਿੰਘ ਆ ਵਿਚਾਰਾ ਜਿਹਦਾ ਮਕਾਨ ਡਿੱਗ ਗਿਆ ਵਾ, ਉਹਦੇ ਘਰ ਨੂੰ ਸਾਹਮਣਾ ਬੰਨ੍ਹ ਰੁੜ ਗਿਆ ਜੇ, ਭੱਜ ਲਓ।
ਉਸੇ ਟਾਈਮ ਅਸੀਂ ਗੁਰਦੁਆਰੇ ਵੀ ਅਲੌਸਮੈਂਟ ਕਰਾਈ। ਸਾਡਾ ਜਿਹੜਾ ਪਿੰਡ ਆ ਚਾਰ ਚੁਫੇਰੇ ਬੰਨ੍ਹ ਲੱਗੇ, ਪੰਜਾਹ ਕੁ ਏਕੜ ਦੇ ਕਰੀਬ ਆ, ਚਾਲੀ ਤੋਂ ਪੰਜਾਹ ਏਕੜ ਦੇ ਕਰੀਬ ਜ਼ਮੀਨ 'ਚ ਹੈਗਾ ਪਿੰਡ ਇਹ। ਇੰਨੀ ਜਗ੍ਹਾ ਨੂੰ ਜਿਹੜਾ ਦਰਿਆ ਨੇ ਪਾਣੀ ਨੇ ਟੁੱਟਣ ਦੇ ਨਾਲ ਭਰਦਿਆਂ ਅੱਧੇ ਤੋਂ ਪੌਣਾ ਘੰਟਾ ਸਮਾਂ ਲੱਗਾ ਸਿਰਫ। ਅੱਧੇ ਪੌਣੇ ਘੰਟੇ 'ਚ ਤੁਸੀਂ ਸਿਆਣੇ ਜੇ, ਕਿਸਾਨ ਵਿਚਾਰਾ ਬੰਦਾ ਕੀ ਲੈ ਕੇ ਭੱਜ ਸਕਦਾ, ਸਿਰਫ ਆਪਣੀ ਜਾਨ ਬਚਾਈ। ਇਹ ਗੱਲ ਤੇ ਸਾਡੇ ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਸਾਡੀ ਵੀ ਪਿੰਡ ਦੇ ਕਿਸੇ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਬੱਚੇ ਦਾ। ਕੁਝ ਵਿਚਾਰੇ ਲੋਕ ਘਰਾਂ ਤੇ ਚੜ੍ਹ ਗਏ, ਕੁਝ ਦੋ ਸਾਡੇ ਗੁਰਦੁਆਰਾ ਸਾਹਿਬ ਨੇ ਜਿਹੜੇ ਚਾਰ ਚਾਰ ਮੰਜ਼ਲਾਂ ਨੇ, ਭੱਜ ਗਏ ਲੋਕ ਗੁਰਦੁਆਰਿਆਂ ਨੂੰ ਗਏ, ਬੂਹੇ ਲੋਕਾਂ ਕੋਲ ਖੁੱਲ੍ਹੇ ਰਹਿ ਗਏ। ਸਾਰਾ ਲੀੜਾ ਕੱਪੜਾ ਸਮਾਨ ਜੋ ਕੀਮਤੀ ਸਾਡਾ ਰਿਕਾਰਡ ਵੀ ਸੀ ਉਹ ਵੀ ਇੱਥੇ ਹੀ ਗਲ ਗਿਆ।
ਪਿੰਡ ਦੇ ਹਾਲਾਤ ਕੀ ਬਣੇ ਸੀ ਜਦੋਂ ਪਾਣੀ ਪੂਰੀ ਤਰ੍ਹਾਂ ਭਰ ਗਿਆ ਸੀ ਪਿੰਡ 'ਚ?
ਉਸ ਟਾਈਮ ਤੇ ਭਾਜੀ ਐਉਂ ਲੱਗ ਰਿਹਾ ਸੀ ਵੀ ਜਿੱਦਾਂ ਪਿੱਛੋਂ ਤੇ ਕੋਈ ਜੰਗ ਲੱਗ ਗਈ ਆ, ਬੰਬ ਡਿੱਗ ਰਹੇ ਆ ਪਿੰਡ 'ਚ ਤੇ ਲੋਕ ਪਿੰਡ ਛੱਡ ਕੇ ਭੱਜ ਰਹੇ ਨੇ। ਉਦੋਂ ਤੇ ਸਾਨੂੰ ਆਪਣੇ ਘਰਾਂ ਪੈਰਾਂ ਦੀ ਪੈ ਗਈ, ਕੋਈ ਹੱਥਾਂ ਪੈਰਾਂ ਦੀ ਪੈ ਗਈ, ਸਾਡੇ ਫੋਨ ਵੀ ਬੰਦ ਹੋਏ ਸੀ, ਕੋਈ ਸਾਡਾ ਦਿਮਾਗ ਨਹੀਂ ਕੰਮ ਕਰਦਾ, ਕੀ ਕਰੀਏ, ਸਾਰੇ ਭੱਜ ਦੌੜੀ 'ਚ ਪਏ ਸੀ। ਤੇ ਕੋਈ ਵਿਚਾਰੇ ਕਿਸਾਨ ਨਿਕਲ ਗਏ ਬਾਹਰ, ਕਈਆਂ ਦੇ ਟਰੈਕਟਰ ਟਰਾਲੀਆਂ ਗੱਡੀਆਂ ਘਰਾਂ 'ਚ ਹੀ ਰਹਿ ਗਈਆਂ, ਉਹ ਗੱਡੀ ਵੀ ਆਪਣੀ ਸੇਫ ਜਗ੍ਹਾ 'ਤੇ ਨਹੀਂ ਖੜ੍ਹ ਸਕੇ। ਵੇਖੋ ਗੱਡੀ ਨੂੰ ਸਟਾਰਟ ਕਰਕੇ ਖੜ੍ਹਦਿਆਂ ਦੋ ਮਿੰਟ ਲੱਗਦੇ ਆ, ਉਹ ਵੀ ਨਹੀਂ ਵਿਚਾਰੇ ਕਰ ਸਕੇ। ਕਈਆਂ ਦੇ ਬਜ਼ੁਰਗ ਘਰ ਸਨ ਵਿਚਾਰੇ, ਉਹ ਬਜ਼ੁਰਗ ਉੱਦਾਂ ਰਹਿ ਗਏ। ਦੋ ਦੋ ਚਾਰ ਚਾਰ ਦਿਨ ਸਾਡਾ ਬਾ ਜਿਹੜੇ ਬਾਹਰ ਅਸੀਂ ਨਿਕਲ ਗਏ ਬੰਨਾਂ ਦੇ ਬੰਦੇ, ਸਾਡਾ ਬਾਹਰ ਦਿਆਂ ਦਾ ਤਾਂ ਪਿੰਡ ਵਾਲਿਆਂ ਦਾ ਚਾਰ ਦਿਨ ਸੰਪਰਕ ਨਹੀਂ ਹੋਇਆ, ਕੋਈ ਸਾਨੂੰ ਬੇੜੀ ਨਹੀਂ ਮਿਲੀ। ਅਸੀਂ ਤਰੇ ਤਰਲੇ ਵੀ ਮਾਰਦੇ ਰਹੇ ਹਾਂ ਵੀ ਪਿੰਡ ਦੇ ਵਿੱਚ ਅਸੀਂ ਪਸ਼ੂ ਸਾਡੇ ਬਾਹਰ ਆ, ਅਸੀਂ ਦੁੱਧ ਚੋ ਰਹੇ ਹਾਂ, ਘਰ ਵਾਲੇ ਜੀਆਂ ਨੂੰ ਦੁੱਧ ਹੀ ਪਹੁੰਚਾ ਦਿਓ ਸਾਡਾ, ਸਾਨੂੰ ਵੀ ਨਾਲ ਲੈ ਕੇ ਜਾਓ, ਆਹ ਡਿੱਗੀ ਫੜੋ ਤੁਸੀਂ ਖੁਦ ਆਪਣੇ ਮਤਲਬ ਕਿ ਜਿਹੜੇ ਐਨ ਡੀ ਆਰ ਐਫ ਦੀਆਂ ਟੀਮਾਂ ਆਈਆਂ ਸੀ ਤੁਸੀਂ ਪਹੁੰਚਾ ਦਿਓ। ਪਰ ਉਹਨਾਂ ਵੀ ਮੈਂ ਨਾ ਵੀ ਐਵੇਂ ਲੋਕਾਂ ਦੀ ਮਦਦ ਕੋਈ ਖਾਸ ਨਹੀਂ ਕੀਤੀ, ਸਾਰਿਆਂ ਨੂੰ ਅਣਗੌਰ ਕੀਤਾ ਵਾ, ਕਹਿਣ ਨੂੰ ਜੋ ਕੋਈ ਮਰਜ਼ੀ ਕਹੀ ਜੇ।
ਮਤਲਬ ਐਡੀ ਮੁਸੀਬਤ 'ਚ ਡੁੱਬਿਆ ਪਿੰਡ ਸੀ, ਪ੍ਰਸ਼ਾਸਨ ਨਹੀਂ ਬੌੜਿਆ।
ਚਲੋ ਪ੍ਰਸ਼ਾਸਨ ਭਾਜੀ ਬਾਹਰੋਂ ਸਾਨੂੰ ਫੋਨ ਕਰਦੇ ਰਹੇ, ਤੁਹਾਨੂੰ ਜੀ ਇਹ ਕਲੀਏ ਹੈਲੀਕਾਪਟਰ ਭੇਜਿਆ ਸਰਕਾਰ ਨੇ, ਉਤੋਂ ਰਾਸ਼ਨ ਸੁੱਟਿਆ ਵਾ, ਮਤਲਬ ਕਿ ਲਿਫਾਫੇ ਭਰ ਭਰ ਕੇ। ਉਹ ਲਿਫਾਫੇ ਸੁੱਟਣ ਦੇ ਨਾਲ ਵੀ ਤੁਹਾਨੂੰ ਮੈਂ ਹੁਣ ਕੀ ਦੱਸਾਂ ਮੀਡੀਆ ਰਾਹੀਂ, ਇੱਕ ਸਾਡਾ ਕਿਸਾਨ ਆ ਵਿਚਾਰਾ, ਉਹਦਾ ਬਾਕੀ ਤੇ ਸਾਰਾ ਖਰਾਬ ਹੋ ਗਿਆ, ਉਹਨੇ ਆਪਣੇ ਘਰ 'ਚ ਟੀਨਾਂ ਦੀ ਛੱਤ ਪਾਈ ਸੀ, ਜਦੋਂ ਉਹਦੇ ਤੇ ਲਿਫਾਫਾ ਵੱਜਾ ਉਹਦੀਆਂ ਵਿਚਾਰੇ ਦੀਆਂ ਉਹ ਟੀਨਾਂ ਵੀ ਤੋੜ ਦਿੱਤੀਆਂ ਗਈਆਂ ਸਗੋਂ ਰਾਸ਼ਨ ਸੁੱਟ ਕੇ।
ਜਿਹੜਾ ਮੁੱਖ ਮੰਤਰੀ ਜਿਹੜਾ ਚੌਪਰ ਸੀ ਉਹਦੇ ਤੋਂ ਰਾਸ਼ਨ ਸੁੱਟਿਆ ਜਾ ਰਿਹਾ ਸੀ, ਨੁਕਸਾਨ ਕਰ ਗਿਆ ਉਲਟਾ।
ਉਲਟਾ ਸਰ ਉਹਦਾ ਉਹਦਾ ਵਿਚਾਰੇ ਦੀ ਜਿਹੜੀ ਉਹ ਟੀਨਾਂ ਦਾ ਸ਼ੈੱਡ ਸੀ ਜਿਹਦੇ ਥੱਲੇ ਆਪਣਾ ਪਰਿਵਾਰ ਲੈ ਕੇ ਬੈਠਾ ਸੀ, ਉਹ ਵੀ ਤੋੜ ਦਿੱਤਾ ਜਦੋਂ ਉੱਤੋਂ ਜ਼ੋਰ ਦੀ ਆਣ ਕੇ ਵੱਜਾ। ਟੀਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਸੀਮਿੰਟ ਦੀਆਂ 'ਚ ਸਰ ਕਿੰਨੀ ਕੁ ਹੁੰਦੀ ਆ ਕੌਸਤ ਝੱਲਣ ਦੀ ਪਾਵਰ ਨੂੰ।
ਜਿਹੜੀ ਤੁਸੀਂ ਦੱਸਿਆ ਕਿ ਇੱਥੇ ਲੋਕਾਂ ਦੇ ਟਰੈਕਟਰ, ਗੱਡੀਆਂ, ਘਰ ਡੁੱਬ ਗਏ, ਜਿਹੜੇ ਘਰ 'ਚ ਅਸੀਂ ਬੈਠੇ ਹਾਂ ਕਿੰਨਾ ਪਾਣੀ ਆ ਗਿਆ ਸੀ ਇੱਥੇ?
ਇਹ ਸਰ ਅਠਾਸੀ ਦੇ ਵਿੱਚ ਮੇਰੇ ਪਿਤਾ ਜੀ ਨੇ ਇਹਨਾਂ ਦੀਆਂ ਕਮਰਿਆਂ ਦੀਆਂ ਨੀਹਾਂ ਭਰੀਆਂ ਸੀ, ਸਾਨੂੰ ਸੰਭਾਲਿਆ ਉਦੋਂ ਕੋਈ ਅਸੀਂ ਸੱਤ ਅੱਠ ਸਾਲ ਦੇ ਸੀ, ਪਰ ਇੱਥੇ ਅਸੀਂ ਉਦੋਂ ਆਪਣੇ ਉੱਚਾ ਥਾਂ ਸੀ, ਇੱਥੇ ਪਾਣੀ ਨਹੀਂ ਸੀ ਸਾਡੇ ਘਰ 'ਚ ਆਇਆ। ਇਸ ਜਗ੍ਹਾ ਨੂੰ ਸੇਵ ਵੇਖ ਕੇ ਅਸੀਂ ਆਪਣੇ ਸਾਰੇ ਪਸ਼ੂ ਇੱਥੇ ਬੱਧੇ ਸੀ ਉਸ ਟਾਈਮ 'ਤੇ। ਹੁਣ ਇਸ ਵੇਲੇ ਪੰਜ ਫੁੱਟ ਪਾਣੀ ਮੇਰੇ ਘਰ ਦੇ ਵਿੱਚ ਵੜਿਆ ਵਾ ਸਰ, ਪੰਜ ਪੰਜ ਫੁੱਟ ਤੱਕ ਜਿੰਨੀਆਂ ਚੀਜ਼ਾਂ ਅਸੀਂ ਖਾਣ ਵਾਲੀਆਂ, ਫਰਿੱਜਾਂ, ਮਸ਼ੀਨਾਂ, ਮੋਟਰਾਂ, ਲੀੜਾ ਕੱਪੜਾ, ਜਿਹੜਾ ਸਾਡਾ ਕੀਮਤੀ ਰਿਕਾਰਡ ਵੀ ਸੀ, ਸਾਨੂੰ ਤੇ ਉਹ ਵੀ ਨਹੀਂ ਕੱਢ ਸਕੇ। ਅਸੀਂ ਤੇ ਕਾਗਜ਼ ਹੀ ਆਪਣੇ ਫੜ ਕੇ ਲੈ ਜਾਈਏ ਕਿਸੇ ਬੰਨੇ, ਸਿਰਫ ਬਚੀ ਆ ਤੇ ਆ ਇੱਕ ਜਾਨ ਬਚੀ ਆ, ਇਹ ਤੋਂ ਇਲਾਵਾ ਹੋਰ ਕੁਝ ਨਹੀਂ ਜੀ।
ਫਿਰ ਸਾਰੀ ਸਮੱਗਰੀ ਜਿਹੜੀ ਹੈ ਪਾਣੀ 'ਚ ਹੀ ਡੁੱਬ ਗਈ।
ਪਾਣੀ 'ਚ ਹੀ ਡੁੱਬ ਗਈ ਕਣਕ ਸਾਰਾ। ਉਹ ਵੇਲੋ ਖਰਾਬ, ਲੋਕੀ ਬਾਹਰ ਸੁੱਟ ਰਹੇ, ਮੁਸ਼ਕ ਮਾਰ ਰਹੀ ਆ, ਭੜੋਲੇ ਤੋੜ ਤੋੜ ਕੇ ਬਾਹਰ ਕੱਢਣੀ ਪੈ ਰਹੀ ਆ।
ਮਤਲਬ ਜਿੱਥੇ ਬੈਠ ਕੇ ਅਸੀਂ ਹੁਣ ਗੱਲ ਕਰ ਰਹੇ ਹਾਂ, ਇੱਥੇ ਤੱਕ ਪਾਣੀ ਸੀ ਡੁੱਬ ਗਿਆ ਸੀ।
ਸਰ, ਮੇਰੇ ਸਿਰ ਦੇ ਮੁਤਾਬਕ ਪੰਜ ਫੁੱਟ ਤੋਂ ਇੱਥੇ ਐਸਾ ਹਾਈਟ ਤੱਕ ਪਾਣੀ ਇੱਕ ਵਾਰੀ ਲੰਘ ਚੁੱਕਾ ਵਾ ਘਰ ਦੇ ਵਿੱਚੋਂ ਦੀ।
ਹੂੰ
ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਪੰਜ ਫੁੱਟ ਤੋਂ ਉੱਤੇ ਕਿਹੜਾ ਸਮਾਨ ਆ, ਸਾਰਾ ਸਮਾਨ ਤੇ ਥੱਲੇ ਹੀ ਆ। ਪੰਜ ਫੁੱਟ ਤੋਂ ਕਿਹੜੀ ਚੀਜ਼ ਬਚੀ ਹੋਏਗੀ? ਕੋਈ ਚੀਜ਼ ਨਹੀਂ ਬਚੀ ਸਾਡੀ ਜੀ।
ਜਦੋਂ ਪਿੰਡ ਦਾ ਇੰਨਾ ਬੁਰਾ ਹਾਲ ਹੋ ਗਿਆ, ਟਾਪੂ ਬਣ ਗਿਆ, ਤੇ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੂੰ ਜਿਹੜੀ ਫੀਡਬੈਕ ਦਿੱਤੀ ਹੈ, ਤੁਹਾਨੂੰ ਉਹ ਕਿਵੇਂ ਮੌਕਾ ਕਿਵੇਂ ਮਿਲਦਾ ਪਹਿਲੀ ਗੱਲ ਉਹਨਾਂ ਤੱਕ ਗੱਲ ਰੱਖਣ ਦਾ?
ਵੇਖੋ, ਸਾਡੇ ਅਸੀਂ ਕਿਸਾਨ ਆ, ਅਸੀਂ ਬਾਹਰ ਅੰਦਰ ਜਾਂਦੇ ਹਾਂ। ਇੱਕ ਸਾਡਾ ਕਿਸਾਨ ਆ ਵਿਚਾਰਾ ਭਰਾ ਸਾਡਾ ਬਲਵਿੰਦਰ ਸਿੰਘ ਥੋਬੇ ਤੋਂ, ਉਹਦਾ ਵੀ ਗੰਨਾ, ਅਸੀਂ ਮੈਂ ਵੀ ਗੰਨਾ ਬੀਜਣਾ, ਉਹ ਵੀ ਵਿਚਾਰਾ ਗੰਨਾ ਬੀਜਦਾ ਵਾ, ਉਹਦਾ ਗੰਨਾ ਬਹੁਤ ਵੱਡੇ ਪੱਧਰ 'ਤੇ।
ਹੂੰ
ਉਹ ਵਿਚਾਰਾ ਮੈਨੂੰ ਦੱਸਦਾ ਸੀ, ਅਸੀਂ ਦੋਨੇ ਜਾ ਰਹੇ ਹਾਂ ਅਜਨਾਲਾ ਬਲਾਕ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ ਵੀ, ਅਤੇ ਉਹਦੇ ਵਿਚਾਰੇ ਦੇ ਨਾਂ 'ਤੇ ਪਰਚਾ ਨਿਕਲ ਗਿਆ ਵੀ ਜਿਹੜਾ ਔਨਲਾਈਨ ਬਰੀ ਤੇ ਹੋਇਆ ਸੀ, ਪਰ ਔਨਲਾਈਨ ਉਹਦੇ ਨਾਲ ਬੋਲ ਰਿਹਾ ਸੀ, ਉਹਨੂੰ ਸਿਕਿਉਰਟੀ ਨੇ ਅੱਗੇ ਨਹੀਂ ਜਾਣ ਦਿੱਤਾ ਗਿਆ।
ਜੀ, ਹਾਂ।
ਅੰਮ੍ਰਿਤਸਰ ਤੋਂ ਅਜਨਾਲੇ ਤੋਂ ਮੈਂ ਇਕੱਲਾ ਰਹਿ ਗਿਆ ਕਿਸਾਨ।
ਹੂੰ
ਉਹਨੇ ਵੀ ਮੈਨੂੰ ਦੱਸਿਆ ਵੀ ਮੇਰੀ ਵੀ ਮੰਗ ਰੱਖੀ, ਮੇਰਾ ਇੱਕ ਕਰੋੜ ਰੁਪਈਏ ਦਾ ਨੁਕਸਾਨ ਹੋ ਗਿਆ, ਜਦ ਕਿ ਮੇਰੀ ਮਾਲਕੀ ਜ਼ਮੀਨ ਨਹੀਂ, ਮੈਂ ਲੋਨ ਚੁੱਕ ਕੇ, ਕਰਜ਼ਾ ਚੁੱਕ ਕੇ ਸਾਰੀਆਂ ਪੈਲੀਆਂ ਠੇਕੇ 'ਤੇ ਲੈ ਕੇ ਖੇਤੀ ਕਰ ਰਿਹਾ ਵਾਂ।
ਹੂੰ ਹੂੰ
ਉਹ ਤੋਂ ਬਾਅਦ ਵੀ ਸਾਨੂੰ ਬਲਾਕ ਤੋਂ ਸਾਨੂੰ ਫੋਨ ਆਇਆ ਵਾ, ਸਾਡੇ ਜਿਹੜੇ ਹੈਗੇ ਆ, ਇੱਕ ਸਾਡਾ ਰਮਦਾਸ ਤੋਂ ਸੱਜਣ ਆ, ਪਹਿਲਾਂ ਬਲਾਕ ਵਾਲੇ ਸਾਨੂੰ ਫੋਨ ਲਾਉਂਦੇ ਰਹੇ, ਨਹੀਂ ਲੱਗਾ।
ਜੀ।
ਉਹਨਾਂ ਦਾ ਰਮਦਾਸ ਇੱਕ ਸਾਡਾ ਸੱਜਣ ਆ, ਉਹਦੇ ਨਾਲ ਕਨੈਕਟ ਹੋਇਆ, ਉਹਨੇ ਸਾਨੂੰ ਦੱਸਿਆ ਵੀ ਤੁਹਾਡਾ ਜਿਹੜਾ ਨਾਮ ਆ ਪਾ ਦਈਏ ਪ੍ਰਧਾਨ ਮੰਤਰੀ ਨੂੰ ਮਿਲਣ ਸੰਬੰਧੀ, ਤੁਹਾਡਾ ਘੋਨੇਵਾਲ ਦਾ ਖਾਸ ਕਰਕੇ ਵੱਡੇ ਪੱਧਰ 'ਤੇ ਨੁਕਸਾਨ ਹੋਇਆ ਅਤੇ ਤੁਸੀਂ ਆਪਣੀ ਗੱਲ ਦੱਸ ਸਕੋ। ਪ੍ਰਧਾਨ ਮੰਤਰੀ ਨੇ ਵੀ ਉਹਨਾਂ ਨੂੰ ਡਿਊਟੀ ਲਾਈ ਸੀ ਪਿੱਛੇ ਵੀ ਉਹ ਕਿਸਾਨ ਹੀ ਸੱਦੇ ਜਾਣ ਜਿਹੜੇ ਮਤਲਬ ਕਿ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ ਅਤੇ ਜਿਨ੍ਹਾਂ ਨਾਲ ਸਭ ਤੋਂ ਮਾੜਾ ਹੋਇਆ ਵਾ।
ਹੂੰ
ਉਹੀ ਹੀ ਮਤਲਬ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਅਸੀਂ ਸਤਾਰਾਂ ਅਠਾਰਾਂ ਦੇ ਕਰੀਬ ਕਿਸਾਨ ਗਏ ਆ ਅਤੇ ਉਹੀ ਕਿਸਾਨ ਉਹਨਾਂ ਨੇ ਬੁਲਾਏ ਆ ਵੀ ਜਿੱਥੋਂ ਜਿੱਥੋਂ ਵੱਡਾ ਨੁਕਸਾਨ ਹੋ ਗਿਆ। ਚਲੋ ਸਾਡੀ ਥੋੜ੍ਹੀ ਦਫ਼ਤਰਾਂ 'ਚ ਜਾਈਦਾ ਵਾ, ਐਸ ਡੀ ਐਮ ਸਾਹਿਬ ਨਾਲ ਵੀ ਚਲੋ ਸਾਡਾ ਪਿਆਰ ਆ, ਸਾਰੇ ਅਫਸਰਾਂ ਨਾਲ ਅਸੀਂ ਚੰਗਾ ਵਤੀਰਾ ਕਰਦੇ ਹਾਂ, ਕਿਸੇ ਦੇ ਅਸੀਂ ਕੋਈ ਮਾੜੀ ਸ਼ਬਦਾਵਲੀ ਨਹੀਂ ਵਰਤਦੇ, ਸਾਰਿਆਂ ਦੇ ਨਾਲ ਅਸੀਂ ਸਿਰ ਝੁਕਾ ਕੇ ਗੱਲ ਕਰਦੇ ਹਾਂ। ਇਸ ਕਰਕੇ ਵੀ ਉਹਨਾਂ ਨੇ ਸਾਡਾ ਨਾਂ ਪਾਇਆ ਵੀ ਇਹ ਜਾ ਕੇ ਅਤੇ ਆਪਣਾ ਜਿਹੜਾ ਪੱਖ ਰੱਖ ਸਕਣ।
ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੁਹਾਨੂੰ ਇਹ ਨਹੀਂ ਕਿਹਾ ਕਿ ਤੁਸੀਂ ਤਾਂ ਐਡੇ ਨੁਕਸਾਨ 'ਚ ਆ ਗਏ, ਪੰਜਾਬ 'ਚ ਤੇਈ ਜ਼ਿਲ੍ਹਿਆਂ 'ਚ ਸਭ ਤੋਂ ਵੱਧ ਜੇਕਰ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਕੰਮ ਕਰ ਰਹੇ ਹੈ, ਤਾਂ ਤੁਸੀਂ ਫਿਰ ਕਿਵੇਂ ਡੁੱਬ ਗਏ?
ਵੇਖੋ ਸਰ, ਅਸੀਂ ਮੈਡਮ ਦਾ ਵੀ ਚਲੋ ਕੀ ਕਹੀਏ ਹੁਣ, ਵਿਚਾਰੀ ਨੂੰ ਧੰਨਵਾਦ ਕਰ ਰਹੇ ਹਾਂ, ਜਿੰਨੀ ਉਹਦੇ ਵਿੱਚ ਤਾਕਤ ਹੈ ਪੂਰੀ ਲਾ ਰਹੀ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ।
ਹੂੰ
ਇਹਦੇ ਵਿੱਚ ਗਲਤੀ ਇਹ ਆ ਵੀ ਸੱਤ ਕੁ ਤਰੀਕ ਦੇ ਵਿੱਚ, ਮੈਨੂੰ ਡੇਟ ਨਹੀਂ ਯਾਦ, ਮੈਡਮ ਦਾ ਦੌਰਾ ਹੋਇਆ ਸਾਡੇ ਪਿੰਡ ਦੇ ਵਿੱਚ ਵੀ ਬੰਨਾਂ ਨੂੰ ਜਾਇਜ਼ਾ ਲੈ ਕੇ ਵੀ ਹੁਣ ਹੜ੍ਹ ਆਉਣੇ ਸਟਾਰਟ ਹੋਣ ਵਾਲੇ ਆ, ਜੇ ਕੋਈ ਤੁਹਾਨੂੰ ਕੁਤਾਹੀ ਜਾਪਦੀ ਆ ਕਿਤੇ ਅਤੇ ਉਹਦਾ ਸਾਨੂੰ ਦੱਸਿਆ ਜਾਏ, ਅਸੀਂ ਉੱਥੇ ਪ੍ਰਬੰਧ ਕਰੀਏ।
ਹੂੰ ਜੀ, ਹੂੰ
ਮੇਰੇ ਨਾਲ ਸਾਡੇ ਬ੍ਰਦਰ ਨੇ ਵਿਚਾਰੇ ਵੱਡੇ ਵੀਰ ਜੀ ਸਰ ਪ੍ਰਿਥੀਪਾਲ ਸਿੰਘ, ਸਾਬਕਾ ਸਰਪੰਚ ਵੀ ਨੇ ਅਤੇ ਲੰਬੜਦਾਰ ਵੀ ਨੇ।
ਜੀ।
ਇੱਕ ਸਾਡੇ ਪਿੰਡ ਤੋਂ ਮੌਜੂਦਾ ਸਰਪੰਚ ਆ ਅਮਰਜੀਤ ਸਿੰਘ, ਭਰਾ ਵਾ ਸਾਡਾ।
ਹੂੰ
ਅਸੀਂ ਸਾਰੇ ਜਾਣੇ ਮੋਹਤਬਰ ਬੰਦੇ ਜਿਹੜੇ ਪਿੰਡ ਦੇ ਗਏ ਉੱਥੇ ਅਤੇ ਮੈਡਮ ਦੇ ਧਿਆਨ 'ਚ ਲਿਆਂਦੀ, ਮੈਡਮ ਜੀ ਇੱਕ ਤਾਂ ਜਿਹੜਾ ਵਾ ਸਾਡੇ ਬੰਨ੍ਹ ਆ, ਇਹਨਾਂ 'ਤੇ ਪਿਛਲੇ ਕੋਈ ਦਸ ਪੰਦਰਾਂ ਸਾਲਾਂ ਤੋਂ, ਦਸਾਂ ਤੋਂ ਲਾ ਲਓ ਵੀ ਇੱਕ ਮੁੱਠ ਵੀ ਮਿੱਟੀ ਨਹੀਂ ਪਈ। ਲੋਕ ਵੀ ਉੱਤੋਂ ਦੀ ਲੰਘਦੇ ਆ। ਜਦੋਂ ਸਰਕਾਰਾਂ ਦਾ ਜ਼ੋਰ ਪੈਂਦਾ, ਇਹ ਰੇਤਾ ਵੀ ਉੱਤੋਂ ਦੀ ਲੰਘਾ ਲੈਂਦੇ ਆ। ਇਹ ਜਦੋਂ ਰੇਤਾ ਲੰਘਦੀ ਏ, ਨਾ ਤੇ ਧੁੱਪ ਵਹਿੰਦੇ ਆ ਤੇ ਨਾ ਮੀਂਹ ਵਹਿੰਦੇ ਆ, ਤੇ ਚਿੱਕੜ ਦੇ ਨਾਲ ਬੰਨ੍ਹ ਵੀ ਘਟੇ ਨੇ, ਖੁਰੇ ਨੇ, ਉੱਤੋਂ ਕੱਚੇ ਬੰਨ੍ਹ ਨੇ।
ਜਿਹੜੀ ਨੇੜੇ ਤੇੜੇ ਮਾਈਨਿੰਗ ਦਰਿਆ 'ਚ ਹੁੰਦੀ ਰਹੀ, ਉੱਤੋਂ ਟਿੱਪਰ ਲੰਘਦੇ ਆ ਤੇ ਬੰਨ ਕਮਜ਼ੋਰ ਹੋ ਗਏ।
ਹੋ ਗਏ ਸਰ ਬੰਨ੍ਹ ਜਿਹੜੇ ਆ, ਤਾਂ ਅਸੀਂ ਆਪ ਸਿਆਣੇ ਜੇ, ਕੱਚੀ ਮਿੱਟੀ ਆ, ਉਹਦੇ ਉੱਤੋਂ ਦੀ ਕੋਈ ਦਸ ਦਸ ਪੰਦਰਾਂ ਪੰਦਰਾਂ ਸੈਂਕੜੇ ਵਜਨ ਦੀਆਂ ਗੱਡੀਆਂ ਲੰਘਦੀਆਂ ਨੇ। ਪਾਣੀ ਨੁੱਚੜਦਿਆਂ ਉਹ ਤੇ ਸੁੱਕੇ ਰਸਤੇ ਨੂੰ ਵੀ ਗਿੱਲਾ ਕਰੀ ਜਾਂਦੀਆਂ ਨੇ। ਉਹਨਾਂ ਨੇ ਵੀ ਮਤਲਬ ਕਿ ਜਿਹੜੇ ਬੰਨ੍ਹ ਸਾਡੇ ਹਾਈਟ ਉਹਨਾਂ ਦੀ ਘਟਾਈ ਕੁਝ। ਅਸੀਂ ਮਤਲਬ ਕਿ ਸਾਡਾ ਦਰਿਆ ਦੇ ਵਿੱਚ ਇੱਕ ਸਾਡੇ ਹੈਗੇ ਸੀ ਖਜ਼ਾਨਾ ਮੰਤਰੀ ਬਣੇ ਸੀ ਅਰੁਣ ਜੇਤਲੀ ਜੀ, ਚਲੋ ਵਾਹਿਗੁਰੂ ਉਹਨਾਂ ਦਾ ਵੀ ਸੁਰਗਾਂ 'ਚ ਵਾਸਾ ਕਰੇ। ਉਹਨਾਂ ਨੇ ਇੱਕ ਸਾਡੇ ਰਾਵੀ ਦਰਿਆ ਦੇ ਵਿੱਚ ਪੱਕਾ ਬ੍ਰਿਜ ਬਣਾਇਆ, ਜਿਹੜੀ ਮਤਲਬ ਕਿ ਦਸ ਪਿੰਡਾਂ ਦੀ ਜ਼ਮੀਨ ਦਰਿਆ ਤੋਂ ਪਾਰ ਵੀ ਆ, ਜਿਹੜੇ ਲੋਕਾਂ ਨੂੰ ਲੰਘਣ ਵਾਸਤੇ ਬਹੁਤ ਮੁਸ਼ਕਲ ਸੀ। ਅਸੀਂ ਤੇ ਉਹਦਾ ਵੀ ਵਿਚਾਰੇ ਦਾ ਧੰਨਵਾਦ ਕਰਦੇ ਹਾਂ ਵੀ ਉਹ ਬੰਨ੍ਹ ਦਾ ਕਰਕੇ ਵੀ ਦਸ ਪਿੰਡਾਂ ਦੇ ਲੋਕ ਸਾਡੇ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਗੁਜ਼ਰਦੇ ਆ, ਤੇ ਉਹਦੇ ਨਾਲ ਵੀ ਆਵਾਜਾਈ ਜਿਹੜੀ ਦਿਨ ਰਾਤ ਗੱਡੀਆਂ, ਟਰੈਕਟਰ, ਟਰਾਲੀਆਂ, ਹਰ ਤਰ੍ਹਾਂ ਦੇ, ਮਿਲਟਰੀ ਬਹੁਤ ਜ਼ਿਆਦਾ ਸਾਡੀ ਪਾਰ ਆ।
ਜਿਹੜਾ ਤੁਸੀਂ ਦੱਸ ਰਹੇ ਸੀ ਕਿ ਜਦੋਂ ਅਸੀਂ ਡੀਸੀ ਇੱਥੇ ਆਏ ਸੀ ਵਿਜ਼ਿਟ ਕਰਨ, ਤੁਸੀਂ ਉਹਨਾਂ ਨੂੰ ਜਾਣੂ ਕਰਾਇਆ, ਤੇ ਉਦੋਂ ਉਹ ਕੀ ਕਹਿੰਦੇ ਸੀ? ਉਦੋਂ ਬਾਅਦ ਕੰਮ ਕੀਤਾ ਸੀ ਡਿਪਟੀ ਕਮਿਸ਼ਨਰ ਨੇ ਜਾਂ ਨਹੀਂ ਕੀਤਾ?
ਵੇਖੋ, ਅਸੀਂ ਉਹਨਾਂ ਨੂੰ ਮੰਗ ਰੱਖ ਦਿੱਤੀ ਵੀ ਇਹ ਜਿਹੜੇ ਬੰਨ੍ਹ ਆ ਕਮਜ਼ੋਰ ਹੋਏ, ਇਹਨਾਂ ਦੇ ਉੱਤੇ ਸਾਡੇ ਸਰਪੰਚ ਸਾਹਿਬ ਪ੍ਰਿਥੀਪਾਲ ਸਿੰਘ ਨੇ ਕਿਹਾ ਵੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਮੈਡਮ ਜੀ ਜਿੱਥੇ ਕਮਜ਼ੋਰੀ ਜਾਪਦੀ ਆ ਇਹਨਾਂ ਦੀ ਰਿਪੇਅਰ ਕੀਤੀ ਜਾਏ। ਪਰ ਅਫਸੋਸ ਇਸ ਗੱਲ ਦਾ, ਮੈਡਮ ਦੇ ਅਸੀਂ ਖਿਲਾਫ ਨਹੀਂ ਹੈਗੇ, ਚਲੋ ਬਹੁਤ ਸਾਡੇ ਸਤਿਕਾਰਯੋਗ ਨੇ, ਪਰ ਅਫਸੋਸ ਇਸ ਗੱਲ ਦਾ ਸ਼ਾਇਦ ਜੇ ਸਾਡੇ ਬੰਨਾਂ ਦੀ ਮੁਰੰਮਤ ਹੋਈ ਹੁੰਦੀ ਤੇ ਸਾਨੂੰ ਅੱਜ ਆਹ ਦਿਨ ਨਾ ਵੇਖਣੇ ਪੈਂਦੇ।
ਹੂੰ ਮਤਲਬ ਜਿਹੜੀ ਗੱਲ ਤੁਸੀਂ ਡੀਸੀ ਨੂੰ ਸਾਰੀ ਦੱਸੀ ਕਿ ਸਾਨੂੰ ਇੱਥੇ ਆਹ ਚੀਜ਼ ਦੀ ਲੋੜ ਆ, ਕੰਮ ਹੀ ਨਹੀਂ ਹੋਇਆ ਇੱਕ ਵਾਰੀ ਵੀ।
ਬਿਲਕੁਲ ਸਰ, ਵੇਖੋ ਆਪਾਂ ਵੇਖੋ ਜ਼ਿੰਮੇਵਾਰ ਬੰਦੇ ਆ, ਕਿੱਦਾਂ ਝੂਠ ਬੋਲ ਸਕਦੇ ਆ। ਉਸ ਟਾਈਮ 'ਤੇ ਨਹੀਂ ਹੋਇਆ ਵੀ ਜਦੋਂ ਅਸੀਂ ਕਿਹਾ ਵੀ ਥੋੜ੍ਹੀ ਮਿੱਟੀ ਪਾ ਦਿਓ ਪਹਿਲਾਂ ਇਹਨਾਂ ਨੂੰ, ਇੱਕ ਡੇਢ ਮਹੀਨਾ ਦੀ ਪਹਿਲਾਂ ਦੀ ਗੱਲ ਆ, ਬਾਅਦ 'ਚ ਹੜ੍ਹ ਆਉਂਦੇ ਆ।
ਹੂੰ
ਅਤੇ ਤਰੀਕ ਮੈਨੂੰ ਯਾਦ ਨਹੀਂ ਆ, ਸੱਤਵੇਂ ਮਹੀਨੇ ਦੀ ਗੱਲ ਆ। ਹੜ੍ਹ ਜਿਹੜਾ ਵਾ ਅੱਠਵੇਂ ਮਹੀਨੇ ਦੀ ਸਰ ਵੀਹ ਚੌਵੀ ਪੱਚੀ ਤਰੀਕ ਨੂੰ ਪਾਣੀ ਵਧਣਾ ਦਰਿਆ 'ਚ ਸਟਾਰਟ ਹੋਇਆ ਵਾ।
ਹੂੰ
ਅਤੇ ਅਸੀਂ ਧਿਆਨ 'ਚ ਲਿਆਂਦਾ ਵੀ ਚਲੋ ਜਿੱਥੋਂ ਜਿੱਥੋਂ ਸਾਨੂੰ ਕਮਜ਼ੋਰ ਲੱਗਦੇ ਨੇ ਮੈਡਮ ਜੀ, ਇੱਕ ਉੱਥੇ ਬਹੁਤ ਵੱਡਾ ਖੱਡਾ ਪਿਆ ਸੀ, ਕਿਸੇ ਜਾਨਵਰ ਨੇ ਪਾਇਆ ਸੀ, ਉਹ ਮੈਡਮ ਦੇ ਸਾਹਮਣੇ ਗੱਡੀਆਂ ਲੰਘ ਰਹੀਆਂ ਸੀ, ਉੱਥੇ ਅਸੀਂ ਪੱਥਰ ਰੱਖਿਆ, ਮੈਡਮ ਵੀ ਖੁਦ ਵੇਖ ਰਹੇ ਸੀ। ਪਰ ਪਤਾ ਨਹੀਂ ਮੈਡਮ ਵੱਲੋਂ ਜੇ ਅਸੀਂ ਫੋਨਾਂ ਦੇ ਵਿੱਚ ਵੇਖੀਏ ਜਿੱਦਾਂ ਉਹਨਾਂ ਦਾ ਮਿਲਦਾ ਸਾਨੂੰ ਰਵੱਈਆ ਵਾ, ਜਦੋਂ ਜਾਂਦੇ ਹਾਂ ਹੱਸ ਕੇ ਸਾਡੀ ਗੱਲ ਵੀ ਸੁਣਦੇ ਆ ਬਹੁਤ ਧਿਆਨ ਨਾਲ, ਹੜ੍ਹਾਂ ਦੇ ਵਿੱਚ ਬੈਠੇ ਵੀ ਨਹੀਂ। ਪਰ ਪਤਾ ਨਹੀਂ ਚਾਹੇ ਤੇ ਸਰਕਾਰ ਵੱਲੋਂ ਕੋਈ ਉਹਨਾਂ ਨੂੰ ਪੈਕੇਜ ਨਹੀਂ ਮਿਲਿਆ, ਕਿੱਥੇ ਕੁਤਾਹੀ ਰਹਿ ਗਈ ਆ ਇਸ ਗੱਲ ਦੀ।
ਹੂੰ
ਤੇ ਹੁਣ ਮੈਂ ਤੁਹਾਨੂੰ ਕੀ ਦੱਸ ਸਕਦਾ ਵਾਂ, ਤੁਹਾਡੇ ਸਾਹਮਣੇ ਆ ਸਾਰੀ ਹਕੀਕਤ।
ਕਿਉਂਕਿ ਮੈਂ ਤੁਹਾਨੂੰ ਇਹ ਦੋ ਵਾਰੀ ਤਾਂ ਪੁੱਛ ਲਿਆ, ਡਿਪਟੀ ਕਮਿਸ਼ਨਰ ਦੀਆਂ ਤਾਰੀਫਾਂ ਬਹੁਤ ਹੋ ਰਹੀਆਂ ਕਿ ਬੜਾ ਲੋਕਾਂ ਨੂੰ ਗਲ ਲਾਉਂਦੇ ਆ, ਮਿਲਦੇ ਆ, ਉਹ ਫੋਟੋਆਂ ਤਾਂ ਅਸੀਂ ਵੇਖ ਲਈਆਂ, ਪਰ ਜਿਹੜੀ ਗੱਲ ਤੁਸੀਂ ਜਾਣੂ ਉਹਨਾਂ ਨੂੰ ਕਰਵਾਇਆ ਸੀ ਉਹ ਤੇ ਕੰਮ ਨਹੀਂ ਹੋਇਆ। ਹੈਰਾਨੀ ਇਸ ਗੱਲ ਦੀ ਹੈ।
ਵੇਖੋ, ਅਸੀਂ ਇਸ ਗੱਲ ਦੀ ਤਾਰੀਫ ਕਰਦੇ ਹਾਂ ਵੀ ਮੈਡਮ ਪਹਾੜਾਂ ਦੇ ਵਿੱਚ ਵੀ ਮਤਲਬ ਕਿ ਲੈ ਕੇ ਨਾਲ ਐਨ ਡੀ ਆਰ ਐਫ ਦੀਆਂ ਟੀਮਾਂ ਬੇੜੀਆਂ ਤੇ ਪਿੰਡਾਂ ਦੇ ਵਿੱਚ ਘੁੰਮਦੇ ਰਹੇ ਆ, ਮਿਲਦੇ ਰਹੇ ਆ, ਹਰ ਕਿਸਾਨ ਦਾ ਦੁਰਦ ਦਰਦ ਸਮਝਦੇ ਰਹੇ, ਸੁਣਦੇ ਰਹੇ ਆ।
ਪਰ ਰਹੇ ਸਾਡੇ ਵਿੱਚ ਨੇ ਉਹ ਜਿੰਨੇ ਦਿਨ ਅਸੀਂ ਬਿਪਤਾ ਦੇ ਵਿੱਚ ਰਹੇ ਹਾਂ। ਪਰ ਇਹ ਆ ਵੀ ਪਹਿਲਾਂ ਕੋਈ ਜਿਹੜੀ ਮਤਲਬ ਕਿ ਕਾਰਵਾਈ ਹੋਣੀ ਸੀ, ਜਿਹੜੀ ਬੰਨਾਂ ਦੀ ਅਸੀਂ ਮੰਗ ਰੱਖੀ ਸੀ ਵੀ ਮੈਡਮ ਜੀ ਇਹਨਾਂ ਨੂੰ ਥੋੜ੍ਹਾ ਮਜ਼ਬੂਤ ਕਰ ਦਿਓ, ਉੱਥੇ ਕੋਈ ਕੁਤਾਹੀ ਹੋ ਗਈ ਆ। ਇਹ ਨਹੀਂ ਪਤਾ ਮੈਡਮ ਵੱਲੋਂ ਹੋ ਗਈ ਆ ਜਾਂ ਸਰਕਾਰ ਵੱਲੋਂ ਹੋ ਗਈ ਆ, ਹੋ ਜ਼ਰੂਰ ਗਈ ਆ ਜੀ। ਇਹਦੇ ਵਿੱਚ ਅਣਗੌਰ ਹੀ ਹੋਏ ਆ ਅਸੀਂ ਵੀ।
ਜਿਵੇਂ ਜਿਸ ਦਿਨ ਤੁਸੀਂ ਦੱਸਿਆ ਕਿ ਪਾਣੀ ਚੜ੍ਹਿਆ ਸੀ, ਦੋ ਜੇਸੀਬੀ ਮਸ਼ੀਨਾਂ ਭੇਜੀਆਂ ਗਈਆਂ, ਜੇ ਉਹੀ ਜੇ ਉਹੀ ਜੇਸੀਬੀ ਮਸ਼ੀਨਾਂ ਪਹਿਲਾਂ ਇੱਕ ਮਹੀਨਾ ਭੇਜੀਆਂ ਜਾਂਦੀਆਂ ਤੇ ਬਚ ਜਾਂਦਾ ਸਭ ਕੁਝ।
ਵੇਖੋ ਸਰ ਵੀ ਜੇ ਕਿਤੇ ਅਸੀਂ, ਮੈਂ ਤੇ ਇਹ ਗੱਲ ਚਾਹੁੰਦਾ, ਪਤਾ ਨਹੀਂ ਵਾਹਿਗੁਰੂ ਨੂੰ ਸਾਡੇ ਸਾਰਿਆਂ ਕਿਸਾਨਾਂ ਦੀ ਸੀ, ਸਾਰੇ ਇੱਕ ਜਿੰਨਾ ਮਤਲਬ ਕਿ ਡੇਰਾ ਬਾਬਾ ਨਾਨਕ ਤੋਂ ਲੈ ਕੇ ਕੱਸੋਵਾਲ ਸਹਾਰਨ ਤੱਕ ਬੰਨਾਂ ਦੇ ਸਿਰੇ ਤੱਕ ਪਾਣੀ ਗਿਆ ਸੀ। ਜੇ ਅਸੀਂ ਦਸ ਵੀਹ ਮਿੰਟ ਚਾਹੇ ਪੰਦਰਾਂ ਮਿੰਟ ਅੱਧਾ ਘੰਟਾ ਬੰਨ੍ਹ ਬਚਾ ਜਾਂਦੇ ਤੇ ਪਰ ਸਾਡੇ ਪਿੰਡ ਦਾ ਨੁਕਸਾਨ ਨਹੀਂ ਹੋਣਾ। ਹੋਰ ਬੰਨ੍ਹ ਜਿਹੜੇ ਆ ਸਾਡੇ ਨਾਲੋਂ ਕੋਈ ਅੱਧਾ ਅੱਧਾ ਘੰਟਾ ਪਹਿਲਾਂ ਰੁੜ ਚੁੱਕੇ ਸੀ, ਫਿਰ ਉਹ ਸਾਰਾ ਪਾਣੀ ਦਾ ਜ਼ੋਰ ਉਧਰ ਨੂੰ ਹੋ ਜਾਣਾ ਸੀ, ਇਹ ਬੰਨ੍ਹ ਥੋੜ੍ਹਾ ਮਤਲਬ ਕਿ ਲੈਵਲ ਘੱਟ ਜਾਣਾ ਸੀ ਬੰਨਾਂ ਤੋਂ। ਇਹ ਜ਼ਰੂਰ ਸਾਡੀ ਕੁਤਾਹੀ ਹੋਈ ਆ। ਹਾਲੇ ਬੰਨਾਂ ਦੇ ਨਾਲੋਂ ਮਤਲਬ ਕਿ ਫੁੱਟ ਡੇਢ ਪਾਣੀ ਥੱਲੇ ਸੀ, ਪਰ ਇਹ ਆ ਵੀ ਸਾਈਡਾਂ ਜਿਹੜੀਆਂ ਖੁਰੀਆਂ ਸੀ ਬੰਨਾਂ ਦੀਆਂ, ਪਾਣੀ ਸਿਰੇ ਚੜ੍ਹਿਆ, ਥੱਲਿਓਂ ਦੀ ਪਹਿਲਾਂ ਇੱਕ ਛੋਟੀ ਰੁੱਡ ਪਈ ਆ, ਜਿੱਦਾਂ ਮੰਨ ਕੇ ਚਲੋ ਵੀ ਚੂਹੇ ਦੀ ਮੰਨ ਕੇ ਅਸੀਂ ਜੱਟ ਜ਼ਿਮੀਂਦਾਰ ਕਹਿ ਦਿੰਦੇ ਆ ਵੀ ਪਾਣੀ ਨਿਕਲਦਾ ਵਾ, ਉਸੇ ਟਾਈਮ ਹੀ ਮੋਟਰ ਜਿੰਨਾ ਪਾਣੀ ਨਿਕਲ ਡਿਆ ਪਿਆ ਤੇ ਬਸ ਵੱਸੋਂ ਬਾਹਰ ਹੋ ਗਈ ਗੱਲ, ਕਿਸੇ ਦੀ ਉੱਥੇ ਜ਼ਰੂਰਤ ਨਹੀਂ ਪਈ ਵੀ ਲਾਗੇ ਹੋ ਜਾਈਏ।
ਜੀ ਜੀ। ਹੁਣ ਤੁਸੀਂ ਕਿਵੇਂ ਚਾਹੁੰਦੇ ਹੋ ਕਿ ਜਿਹੜੇ ਪਿੰਡਾਂ ਦਾ ਜਾਂ ਖੇਤਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਪਹਿਲਾਂ ਹੋਇਆ, ਭਰਪਾਈ ਕਿਵੇਂ ਹੋ ਸਕਦੀ ਹੈ?
ਵੇਖੋ ਸਰ, ਇਹ ਤੇ ਮੈਂ ਨਾ ਵੀ ਜਿੰਨਾ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ ਇਹ ਤੇ ਸਰਕਾਰ ਵੀ ਨਹੀਂ ਪੂਰਾ ਕਰ ਸਕਦੀ। ਆਖੀ ਜਾਏ bhagwant mann ਸਾਹਿਬ ਵੀ ਮੈਂ ਕਰ ਦਾਂਗਾ, ਵੀਹ ਹਜ਼ਾਰ ਏਕੜ ਦਾ ਦਾਂਗਾ। ਵੇਖੋ ਸਰ, ਸਾਡਾ ਸੱਠ ਤੋਂ ਸੱਤਰ ਹਜ਼ਾਰ ਪਰ ਏਕੜ ਦਾ ਝੋਨਾ ਸੀ।
ਹੂੰ
ਅੱਧਿਓਂ ਵੱਧ ਜ਼ਿਮੀਂਦਾਰ ਵਿਚਾਰੇ ਠੇਕੇ 'ਤੇ ਪੈਲੀ ਲੈ ਕੇ ਜਿਹੜੀ ਪੰਜਾਹ ਸੱਠ ਹਜ਼ਾਰ ਰੁਪਈਆ ਪਰ ਏਕੜ ਦਾ ਠੇਕਾ ਦੇ ਰਹੇ ਨੇ, ਖਰਚਾ ਉੱਤੇ ਅਲੱਗ ਤੋਂ ਲੱਗਦਾ ਵਾ, ਉਹ ਕਰ ਰਹੇ ਨੇ ਖੇਤੀ। ਜਿਹੜਾ ਗੰਨਾ ਸਾਡਾ ਬਰਬਾਦ ਹੋ ਗਿਆ, ਮੇਰਾ ਖੁਦ ਦਾ ਜਿਹੜਾ ਪੈਂਤੀ ਚਾਲੀ ਕਿੱਲੇ ਗੰਨਾ ਮੇਰਾ ਆਪਣਾ ਸੀ, ਇਹਨਾਂ ਮੇਰੇ ਪਰਿਵਾਰ ਦੇ ਨਾਲ ਅਸੀਂ ਚਾਰ ਪੰਜ ਭਰਾ ਵਾਂ ਚਾਚੇ ਤਾਏ ਦੇ, ਉਹਨਾਂ ਦਾ ਵੀ ਬਰਬਾਦ ਹੋ ਗਿਆ। ਹੋਰ ਵੀ ਬਹੁਤ ਕਿਸਾਨ ਆ ਜਿਨ੍ਹਾਂ ਦਾ ਮੇਰੇ ਤੋਂ ਵੀ ਜ਼ਿਆਦਾ ਗੰਨਾ ਖਰਾਬ ਹੋ ਗਿਆ, ਝੋਨਾ ਸਾਰਾ ਬਰਬਾਦ ਹੋ ਗਿਆ। ਅਤੇ ਇਹਦੇ ਵਾਸਤੇ ਜਿਹੜਾ ਗੰਨਾ ਸੀ ਸਾਡਾ ਉਹ ਤਾਂ ਸਰ ਸਵਾ ਲੱਖ ਤੋਂ ਡੇਢ ਲੱਖ ਰੁਪਈਆ ਪ੍ਰਤੀ ਕਿੱਲੇ ਦੀ ਐਵਰੇਜ ਸੀ।
ਹੂੰ
ਅਤੇ ਸਰਕਾਰ ਸਾਨੂੰ ਇੱਕ ਇੱਥੇ ਮੈਂ ਤੁਹਾਡੇ ਇੱਕ ਹੋਰ ਮੀਡੀਆ ਰਾਹੀਂ ਇੱਕ ਸਰਕਾਰ ਦੇ ਕੰਨਾਂ 'ਚ ਗੱਲ ਲਿਆਉਣੀ ਚਾਹੁੰਦਾ। ਤੇਈ ਦੇ ਵਿੱਚ ਸਾਨੂੰ ਅਠਾਹਠ ਸੌ ਰੁਪਈਆ ਜਿਹੜਾ ਮੁਆਵਜ਼ਾ ਪਰ ਏਕੜ ਦਾ ਮਿਲਿਆ, ਭਾਵੇਂ ਕਿਸੇ ਦਾ ਗੰਨਾ ਖਰਾਬ ਹੋਇਆ ਭਾਵੇਂ ਹੋਇਆ ਝੋਨਾ ਖਰਾਬ, ਉਹ ਵੀ ਅਠਾਹਠ ਸੌ ਰੁਪਈਆ ਸਿਰਫ ਮਿਲਿਆ ਪੰਜ ਏਕੜ ਤੱਕ।
ਹੂੰ ਹੂੰ ਹੂੰ
ਤੁਹਾਡੇ ਨਾਲ ਦਸ ਕਿੱਲੇ ਜ਼ਮੀਨ ਆ, ਤੁਹਾਡੀ ਦਸ ਕਿੱਲੇ ਫਸਲ ਬਰਬਾਦ ਹੋ ਗਈ ਆ, ਸਿਰਫ ਤੁਹਾਨੂੰ ਮੁਆਵਜ਼ਾ ਦਿੱਤਾ ਜਾਏਗਾ ਅਤੇ ਪਹਿਲਿਆਂ ਪੰਜਾਂ ਸੌ ਪੰਜਾਂ ਕਿੱਲਿਆਂ ਦਾ ਅਠਾਹਠ ਸੌ ਰੁਪਈਆ, ਦੂਜਿਆਂ ਕਿੱਲਿਆਂ ਦਾ ਕੁਛ ਨਹੀਂ।
ਹੂੰ
ਦੱਸੋ ਉਹਨਾਂ ਕਿੱਲਿਆਂ 'ਤੇ ਜ਼ਿਮੀਂਦਾਰ ਦੀ ਲਾਗਤ ਨਹੀਂ ਲੱਗੀ?
ਹੂੰ ਇਹ ਤਾਂ ਫਿਰ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ।
ਬਿਲਕੁਲ ਇਹੋ ਗੱਲ ਹੋਈ ਆ। ਤੇਈ ਦੇ ਵਿੱਚ ਕਈ ਕਿਸਾਨ ਵਿਚਾਰੇ ਮੇਰੇ ਪਿੰਡ ਦੇ ਬਾਹਰ ਦੇ ਰਹਿ ਗਏ ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਇਹ ਵੀ ਅਸੀਂ ਟਵੀਟ ਕੀਤਾ ਬਾਹਰ ਦੇ ਜਿਹੜੇ ਸਾਡੇ ਮਤਲਬ ਕਿ ਜ਼ਿਲ੍ਹਿਆਂ ਤੋਂ ਕਿਸਾਨ ਆਏ ਸੀ ਪ੍ਰਧਾਨ ਮੰਤਰੀ ਨੂੰ ਵੀ ਸਾਡਾ ਤੇ ਸਰ ਤੇਈ 'ਚ ਵੀ ਇਹਨਾਂ ਕੁਛ ਨਹੀਂ ਦਿੱਤਾ ਸਾਨੂੰ। ਅਤੇ ਸਾਨੂੰ ਜਦੋਂ ਅਸੀਂ ਅਫਸਰਾਂ ਦੇ ਕੋਲ ਜਾਂਦੇ ਹਾਂ, ਮਿਲਦੇ ਆ ਦਫ਼ਤਰਾਂ 'ਚ ਜਾ ਕੇ ਤੇ ਉਹ ਆਂਦੇ ਆ ਵੀ ਪੈਸਾ ਸਾਰਾ ਵਾਪਸ ਹੋ ਗਿਆ ਵਾ ਸੈਂਟਰ ਨੂੰ।
ਹੂੰ
ਇੱਥੇ ਜਦੋਂ ਇਹ ਗੱਲ ਹੋਈ ਤੇ ਇੱਥੋਂ ਸਾਡੇ ਮੋਦੀ ਸਾਹਿਬ ਨੇ ਸਾਡੀਆਂ ਅੱਖਾਂ ਤੋਂ ਇੱਕ ਪਰਦਾ ਦੂਰ ਕੀਤਾ।
ਹੂੰ
ਉਹਨਾਂ ਨੇ ਕਿਹਾ ਜਿਹੜੀ ਟੂਥ ਪੇਸਟ ਇੱਕ ਵਾਰੀ ਪੇਸਟ ਤੋਂ ਬਾਹਰ ਆ ਜੇ ਉਹ ਕभी ਵਾਪਸ ਨਹੀਂ ਜਾਂਦੀ।
ਹੂੰ
ਇਹ ਮੈਂ ਤੁਹਾਨੂੰ ਕਲੀਅਰ ਕਰਦਾ, ਸੈਂਟਰ ਸਰਕਾਰ ਜੋ ਪੰਜਾਬ ਨੂੰ ਪੈਕੇਜ ਰਾਹਤ ਫੰਡ ਦੇ ਦਿੰਦੀ ਆ, ਕਦੀ ਵੀ ਵਾਪਸ ਨਹੀਂ ਲੈਂਦੀ।
ਹੂੰ
ਇਹ ਵੀ ਸਾਡੀਆਂ ਅੱਖਾਂ ਤੋਂ ਚਾਨਣ ਆਇਆ, ਜਿਹਦਾ ਕਰਕੇ ਸਾਨੂੰ ਹਨੇਰੇ 'ਚ ਰੱਖਿਆ ਜਾ ਰਿਹਾ ਵੀ ਤੁਹਾਡੇ ਪੈਸੇ ਜਿਹੜੇ ਸੈਂਟਰ ਨੂੰ ਵਾਪਸ ਹੋ ਗਏ ਆ।
ਤੁਹਾਡੀ ਜਿਹੜੀ ਫਸਲ ਡੁੱਬੀ ਸੀ, ਤੁਸੀਂ ਦੱਸਿਆ ਗੰਨੇ ਦੀ ਖੇਤੀ ਵੀ ਹੈ, ਝੋਨਾ ਵੀ ਹੈ, ਕਿੰਨੀ ਸੀ? ਤੁਸੀਂ ਜਦੋਂ ਡੁੱਬੀ ਸੀ ਫਸਲ, ਗੇੜਾ ਮਾਰਿਆ ਖੇਤ ਦਾ?
ਸਰ ਛੱਬੀ ਤਰੀਕ ਨੂੰ ਰਾਤ ਪਾਣੀ ਚੜ੍ਹਦਾ, ਸਤਾਈ ਤਰੀਕ ਨੂੰ ਸਾਡੇ ਸਾਰੇ ਬੰਨ੍ਹ ਰੁੜ ਜਾਂਦੇ ਆ।
ਹੂੰ ਹੂੰ
ਸਤਾਈ ਤੋਂ ਲੈ ਕੇ ਅੱਜ ਦਸ ਗਿਆਰਾਂ ਤਰੀਕ ਹੋ ਗਈ ਆ।
ਹੂੰ
ਅੱਜ ਮੈਂ ਸਵੇਰੇ ਆਪਣੇ ਖੇਤਾਂ ਨੂੰ ਗਿਆ ਵਾਂ ਬਹੁਤ ਵੱਡਾ ਹੌਸਲਾ ਰੱਖ ਕੇ, ਪਰ ਉਹ ਵੀ ਮੇਰੀ ਹਿੰਮਤ ਨਹੀਂ ਪਈ ਵੀ ਮੈਂ ਪੂਰੇ ਖੇਤਾਂ ਦਾ ਸਰਵਾ ਕਰ ਸਕਾਂ।
ਹੂੰ
ਅੱਧੇ ਦੇ ਲਾਗੋਂ ਮੈਂ ਮੁੜ ਕੇ ਬਹਿ ਕੇ ਪਾਣੀ ਦੀ ਬੋਤਲ ਮੈਂ ਨਾਲ ਲੈ ਕੇ ਗਿਆ। ਤੇਈ ਦੇ ਵਿੱਚ ਜਦੋਂ ਸਾਡਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਇਆ ਸੀ ਨਾ, ਉਦੋਂ ਵੀ ਸਾਡੀ ਸਾਰੀ ਫਸਲ ਬਰਬਾਦ ਹੋ ਗਈ ਸੀ। ਮੇਰੇ ਪਿਤਾ ਜੀ ਸਨ ਜੋ ਸੱਠ ਪੈਂਹਠ ਸਾਲ ਦੀ ਉਹਨਾਂ ਦੀ ਏਜ ਸੀ, ਪਹਿਲਾਂ ਫੌਜ 'ਚੋਂ ਰਿਟਾਇਰ ਹੋਏ, ਬਾਅਦ 'ਚ ਉਹਨਾਂ ਨੇ ਐਸ ਡੀ ਐਮ ਸਾਹਿਬ ਦੇ ਦਫ਼ਤਰ ਸਰਵਿਸ ਕੀਤੀ। ਉਹਨਾਂ ਨੂੰ ਟੈਨਸ਼ਨ ਲੈ ਕੇ ਰਾਤ ਨੂੰ ਅਟੈਕ ਹੋ ਗਿਆ ਸੀ। ਅਸੀਂ ਤੇ ਇੱਕ ਸਾਡਾ ਇਹ ਐਡੀ ਵੱਡੀ ਬਿਪਤਾ ਦੇ ਮਾਰੇ ਆ ਵੀ ਅਸੀਂ ਘਰ ਦੇ ਵੀ ਨਹੀਂ ਸਾਨੂੰ ਜਾਣ ਦਿੰਦੇ ਵੀ ਅੱਗ ਲੱਗੇ ਫਸਲ ਨੂੰ, ਰੁੜ ਗਈ ਰੁੜ ਜੇ, ਤੁਸੀਂ ਆਪਣੀ ਜਾਨ ਬਚਾ ਲਓ, ਨਾ ਜਾਓ, ਟੈਨਸ਼ਨ ਨਹੀਂ ਲੈਣੀ। ਜਿੰਨੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ ਉਹ ਸਾਰੇ ਆਂਦੇ ਆ ਵੀ ਹੌਸਲਾ ਸਾਨੂੰ ਦਿਲਾਸਾ ਦਿੰਦੇ ਆ ਵੀ ਵਾਹਿਗੁਰੂ ਗਾੜੀ ਅਰਦਾਸ ਕਰੋ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ।
ਤੁਹਾਡੇ ਤੋਂ ਖੇਤ ਦਾ ਗੇੜਾ ਪੂਰੇ ਦਾ ਨਹੀਂ ਲੱਗ ਸਕਿਆ?
ਨਹੀਂ ਲੱਗ ਸਕਿਆ। ਅੱਜ ਵੀ ਮੈਂ ਨਾ ਵੀ ਮੈਂ ਆਪਣੀ ਆਪਣੀਆਂ ਅੱਖਾਂ ਦੇ ਨਾਲ ਸਾਰੀ ਫਸਲ ਬਰਬਾਦ ਹੋਈ ਨਹੀਂ ਵੇਖ ਕੇ ਆ ਸਕਿਆ, ਮੇਰੇ 'ਚ ਇੰਨੀ ਨਹੀਂ ਹਿੰਮਤ ਹੈਗੀ।
ਹੂੰ ਪਰ ਇੱਕ ਪਾਸੇ ਚਲੋ ਨੁਕਸਾਨ ਹੋਇਆ, ਇੱਕ ਉਮੀਦ ਦੀ ਕਿਰਨ ਇਹ ਹੈ ਕਿ ਲੋਕ ਖੜ ਗਏ ਆ ਇੱਕ ਦੂਜੇ ਨਾਲ, ਇੱਥੇ ਮਦਦ ਹੋਈ ਹੈ। ਜਿਹੜੀ ਮਦਦ ਹੋਈ ਹੈ, ਉਹ ਜਿਹੜਾ ਕੰਮ ਹੋਇਆ ਹੈ ਮਦਦ ਕਰਨ ਵਾਲਾ, ਉਸ ਨੂੰ ਕਿਵੇਂ ਵੇਖਿਆ ਤੁਸੀਂ?
ਵੇਖੋ, ਸਭ ਤੋਂ ਪਹਿਲਾਂ ਤਾਂ ਮੇਰੀ ਹੱਥ ਜੋੜ ਕੇ ਜਿਹੜੇ ਸਾਡੇ ਭਰਾਵਾਂ ਨੇ ਸਾਡੇ ਤੱਕ ਰਾਸ਼ਨ ਪਹੁੰਚਾਇਆ, ਉਹਨਾਂ ਨੇ ਸਾਡੇ ਸੋਚ ਤੋਂ ਪਰੇ ਕਰ ਦਿੱਤੀ ਹੈ। ਕੋਈ ਪੰਜਾਬ ਦਾ ਜ਼ਿਲ੍ਹਾ ਨਹੀਂ ਰਿਹਾ, ਹਰਿਆਣੇ ਤੋਂ ਵੀ ਸਾਡੇ ਭਰਾ ਸਾਡੇ ਲਈ ਮਦਦ ਲਈ ਤੂੜੀ ਦੀਆਂ, ਰਾਸ਼ਨ ਦੀਆਂ ਟਰਾਲੀਆਂ, ਲੀੜੇ ਕੱਪੜੇ ਦੀਆਂ ਲੈ ਕੇ, ਹਰ ਤਰ੍ਹਾਂ ਦੀਆਂ ਦਵਾਈਆਂ ਦੀਆਂ ਟਰਾਲੀਆਂ ਲੈ ਕੇ ਪਹੁੰਚ ਗਏ। ਯੂਪੀ ਤੋਂ ਵੀ ਸਾਡੇ ਭਰਾ ਆ ਗਏ, ਉੱਤਰਾਖੰਡ ਤੋਂ ਵੀ ਸਾਡੇ ਭਰਾ ਆ ਗਏ। ਵੇਖੋ, ਉਹਨਾਂ ਦਾ ਤਾਂ ਅਸੀਂ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਅਤੇ ਇਹ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ, ਭਰਾਓ ਰਾਸ਼ਨ ਦੀ ਸਾਡੀ ਬਹੁਤ ਮਦਦ ਹੋ ਗਈ ਆ, ਹੁਣ ਇਹ ਚੀਜ਼ ਨੂੰ ਥੋੜ੍ਹਾ ਬ੍ਰੇਕ ਮਾਰੀਏ, ਥੋੜ੍ਹਾ ਟਾਈਮ ਠਹਿਰ ਕੇ ਅਸੀਂ ਤੁਹਾਨੂੰ ਦੱਸਾਂਗੇ ਵੀ ਮਤਲਬ ਕਿ ਜਿੱਦਾਂ ਹੁਣ ਜ਼ਿਮੀਂਦਾਰਾਂ ਦੇ ਕੋਲ ਬੀਜ ਵੀ ਨਹੀਂ ਰਹਿ ਗਿਆ, ਡੀ ਏ ਪੀ ਨਹੀਂ ਰਹਿ ਗਈ, ਸਾਰੇ ਵਿਚਾਰੇ ਲੋਨ ਲੈ ਕੇ ਕੰਮ ਕਰ ਰਹੇ ਆ, ਆੜ੍ਹਤੀਆਂ ਤੋਂ ਕਰਜ਼ਾ ਚੁੱਕਿਆ ਵਾ, ਆੜ੍ਹਤੀ ਕਿਸੇ ਨੇ ਜ਼ਿਮੀਂਦਾਰ ਨੂੰ ਪੈਸਾ ਨਹੀਂ ਦੇਣਾ। ਬੈਂਕ ਤੋਂ ਜਿੰਨਾ ਚਿਰ ਅਸੀਂ ਆਪਣੀਆਂ ਲਿਮਟਾਂ ਪਹਿਲਾਂ ਨਵੀਆਂ ਪੁਰਾਣੀਆਂ ਨਾ ਕਰਾਂਗੇ ਤਾਂ ਉਹਨਾਂ ਤੋਂ ਸਾਨੂੰ ਕੋਈ ਆਸ ਨਹੀਂ ਗੀ। ਫਸਲ ਦੀ ਸਾਨੂੰ ਆਸ ਮੁੱਕ ਗਈ ਆ ਵੀ ਅਸੀਂ ਸਿਹਤ ਫਸਲ ਵੇਚ ਕੇ ਤੇ ਕੋਈ ਕਰ ਸਕਾਂਗੇ, ਅਤੇ ਸਾਡੀ ਉਸ ਟਾਈਮ 'ਤੇ ਮਦਦ ਕਰਕੇ ਭਰਾਓ ਸਾਡੀ ਫਸਲ ਸਾਰੇ ਨਗਰ ਦੀ, ਸਾਰੇ ਸੰਸਾਰ ਦੀ ਜਿੱਥੇ ਨੁਕਸਾਨ ਹੋਇਆ ਵਾ, ਇਹ ਤਗੜੇ ਹੋ ਕੇ ਤੁਸੀਂ ਹੁਣ ਬਚਾ ਦਿਓ। ਇਹ ਤੁਹਾਡਾ ਬਹੁਤ ਸ਼ਾਬਾਸ਼ ਜਿਹੜੀ ਤੁਸੀਂ ਰਾਸ਼ਨ ਨਾਲ ਇੰਨੀ ਜ਼ਿਆਦਾ ਮਦਦ ਕਰ ਦਿੱਤੀ ਹੈ ਲੋਕਾਂ ਦੀ। ਧੰਨ
ਹੂੰ ਬਹੁਤ ਸ਼ੁਕਰੀਆ ਜੀ।
ਹੋਰ ਦੱਸੋ, ਹੋਰ ਦੱਸੋ, ਇੱਕ ਹੋਰ ਵੀ ਗੱਲ ਕਰਨੀ ਇੱਕ ਸਰ। ਵੇਖੋ ਸਾਰੇ, ਮੈਂ ਆਪਣੇ ਭਰਾਵਾਂ ਨੂੰ ਵੀ ਆਹੁੰਦਾ ਵੀ ਆਪਾਂ ਜਿੱਦ 'ਚ ਅਤੇ ਅੜੀ 'ਚ ਨਾ ਆਈਏ।
ਹੂੰ
ਜਿਸ ਟਾਈਮ ਅਸੀਂ ਅੰਦਰ ਬੈਠੇ ਸਾਂ ਹਾਲ ਦੇ ਵਿੱਚ, ਮੋਦੀ ਸਾਹਿਬ ਸਾਡੇ ਤੋਂ ਬਹਿਣ ਤੋਂ ਕੋਈ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਸਾਨੂੰ ਪਹਿਲਾਂ ਉੱਥੇ ਕੁਰਸੀਆਂ 'ਤੇ ਸ਼ਿਫਟ ਕਰਾ ਤਾ, ਜੋ ਜੈਡ ਸਿਕਿਉਰਿਟੀ ਨੇ ਕੁਰਸੀਆਂ ਸਾਡੀਆਂ ਲਵਾਤੀਆਂ ਵੀ ਤੁਸੀਂ ਇੱਦਾਂ ਗੋਲ ਕਤਾਰੇ 'ਚ ਬਹਿ ਜਾਓ। ਪ੍ਰਧਾਨ ਮੰਤਰੀ ਨੇ ਆਉਣ ਤੋਂ ਪਹਿਲਾਂ ਸਾਨੂੰ ਕਿਹਾ, ਓਏ ਭਰਾਓ ਇੱਦਾਂ ਨਹੀਂ, ਸਾਰੇ ਕੁਰਸੀਆਂ ਫੜੋ ਆਪਣੀਆਂ ਅਤੇ ਮੇਰੇ ਕੋਲ ਆ ਜਾਓ। ਜਿੱਦਾਂ ਆਪਾਂ ਬੈਠੇ ਹਾਂ, ਇਸ ਤਰੀਕੇ ਨਾਲ ਪ੍ਰਧਾਨ ਮੰਤਰੀ ਨੇ ਸਾਨੂੰ ਲਾਗੇ ਬਣਾਇਆ। ਉੱਥੋਂ ਸਾਨੂੰ ਆਸ ਕਿਰਨ ਦੀ ਜਾਗੀ ਆ ਵੀ ਉਹ ਜ਼ਰੂਰ ਮਤਲਬ ਕਿ ਸਾਡੀ ਮਦਦ ਕਰਨਗੇ। ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਮਤਲਬ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਇੱਕ ਦੋ ਉਹਨਾਂ ਨੂੰ ਅਸੀਂ ਮੰਗਾਂ ਸਾਰਿਆਂ ਕਿਸਾਨਾਂ ਨੇ ਆਪੋ ਆਪਣੀਆਂ ਰੱਖੀਆਂ। ਇੱਕ ਅਸੀਂ ਰੱਖੀ ਵੀ ਜਿਹੜੇ ਪਹਿਲਾਂ ਬੰਨ੍ਹ ਬੱਝੇ ਇਹਨਾਂ ਸਾਰਿਆਂ ਨੂੰ ਮਜ਼ਬੂਤ ਵੀ ਕੀਤਾ ਜਾਏ। ਇੱਕ ਸਾਡਾ ਪੁਰਾਣੇ ਧਰਮਕੋਟ ਤੋਂ ਲੈ ਕੇ ਕੱਸੋ ਵਾਲੇ ਤੱਕ ਦਰਿਆ ਦੇ ਨਾਲ ਕੋਈ ਚਾਰ ਕੁ ਕਿਲੋਮੀਟਰ ਦਾ ਟੋਟਾ ਆਰਮੀ ਨੇ ਬੱਧਾ ਵਾ। ਆਰਮੀ ਦੇ ਅਫਸਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਰਹੇ ਜਦੋਂ ਤੇਈ ਸਾਡਾ ਨੁਕਸਾਨ ਹੋਇਆ ਵੀ ਦੁਬਾਰਾ ਨਾ ਸਾਰਿਆਂ ਨੂੰ ਇਹ ਦਿਨ ਵੇਖਣੇ ਪੈ ਜੇ। ਉਹਨਾਂ ਵਿਚਾਰਿਆਂ ਬੱਧਾ, ਪਰ ਉਹ ਬੰਨ੍ਹ ਕਮਜ਼ੋਰ ਸੀ, ਉਹ ਪਾਣੀ ਗਾੜੀ ਨਹੀਂ ਅੜ ਸਕਿਆ। ਉਹਦੇ ਨਾਲ ਆਰਮੀ ਨੂੰ ਵੀ ਫਾਇਦਾ ਹੁੰਦਾ ਅਤੇ ਇਹ ਕੋਈ ਦਸ ਪਿੰਡ ਤੇ ਸਾਡੇ ਬਚ ਜਾਂਦੇ ਆ, ਪੰਜ ਅੰਮ੍ਰਿਤਸਰ ਜ਼ਿਲ੍ਹੇ ਦੇ, ਪੰਜ ਗੁਰਦਾਸਪੁਰ ਦੇ, ਅਤੇ ਇੱਥੋਂ ਦੀ ਤੁਰ ਕੇ ਗਾੜੀ ਜਿਹੜਾ ਹੋਰ ਦੋ ਚਾਰ ਸੌ ਪਿੰਡ ਮਤਲਬ ਕਿ ਸਾਡੇ ਪ੍ਰਭਾਵਿਤ ਹੋਏ ਆ ਵਿਚਾਰੇ। ਜੇ ਉਹ ਬੰਨ੍ਹ ਬੱਝਾ ਹੁੰਦਾ ਮਜ਼ਬੂਤ, ਨਾ ਤਾਂ ਅਸੀਂ ਮਰਦੇ ਅਤੇ ਨਾ ਸਾਡੇ ਭਰਾ ਹੀ ਡੁੱਬਦੇ ਅਗਲੇ ਬੰਨੇ। ਇਹ ਵੀ ਵੱਡੀ ਗੱਲ ਆ। ਅਤੇ ਪ੍ਰਧਾਨ ਮੰਤਰੀ ਨੇ ਸਾਡੀਆਂ ਸਾਰ ਇਹ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਅਤੇ ਤੁਹਾਡੀਆਂ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਜਾਏਗਾ।
ਤੁਸੀਂ ਤਾਂ ਭਾਵੇਂ ਆਪਣੇ ਵੱਲੋਂ ਸਾਰੀ ਗੱਲ ਦੱਸ ਆਏ ਹੋ, ਪਰ ਕੁਝ ਲੋਕ ਅਜੇ ਵੀ ਕਹਿ ਰਹੇ ਆ ਕਿ ਪ੍ਰਧਾਨ ਮੰਤਰੀ ਦੀ ਔਰ ਸਰਕਾਰ ਇੱਥੋਂ ਦੀ ਦੀ ਜਿਹੜੀ ਅਨਾਉਂਸਮੈਂਟ ਹੁਣ ਤੱਕ ਹੋਈ ਹੈ ਕੋਈ ਬਹੁਤੀ ਜ਼ਿਆਦਾ ਨਹੀਂ ਹੈ, ਇਸ ਨਾਲ ਸਰਕਾਰ ਭਰਪਾਈ ਨਹੀਂ ਹੋਣੀ ਸਾਰੀ। ਸੋਲਾਂ ਸੌ ਕਰੋੜ ਕੀ ਹੁੰਦਾ, ਇੰਨੀ ਕੁ ਅਨਾਉਂਸਮੈਂਟ ਨਾਲ ਕੁਝ ਨਹੀਂ ਹੋਣਾ।
ਇਹ ਤੇ ਗੱਲ ਮੈਂ ਤੁਹਾਡੀ ਜ਼ਰੂਰ ਕਰਦਾ। ਅਸੀਂ ਸਰ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਵੀ ਜਿਹੜਾ ਅਠਾਹਠ ਸੌ ਰੁਪਈਆ ਸਾਨੂੰ ਤੇਈ 'ਚ ਤੁਸੀਂ ਦਿੱਤਾ ਨਾ, ਇਹ ਕਿਸਾਨਾਂ ਨਾਲ ਮਜ਼ਾਕ ਆ, ਇਹ ਕੋਈ ਬਹੁਤ ਵੱਡੀ ਕਿਸਾਨ ਦੀ ਮਦਦ ਨਹੀਂ ਹੈਗੀ। ਵੀਹ ਹਜ਼ਾਰ ਤੇ ਕਿਸਾਨ ਦਾ ਝੋਨੇ ਨੂੰ ਬੀਜਣ 'ਤੇ ਖਰਚਾ ਹੀ ਆ ਰਿਹਾ ਵਾ ਅਤੇ ਤੁਸੀਂ ਤਾਂ ਉਹਦਾ ਖਰਚਾ ਵੀ ਨਹੀਂ ਪੂਰਾ ਕਰ ਰਹੇ।
ਜੀ,
ਉੱਥੇ ਸਾਡੀਆਂ ਅੱਖਾਂ ਤੋਂ ਇਹ ਚਾਨਣਾ ਲਾਇਆ ਗਿਆ, ਤੁਹਾਨੂੰ ਪੰਦਰਾਂ ਹਜ਼ਾਰ ਰੁਪਈਆ ਪਰ ਏਕੜ ਦਾ ਮਿਲਣਾ ਸੀ ਮੁਆਵਜ਼ਾ। ਅਠਾਹਠ ਸੌ ਰੁਪਈਆ ਜੇ ਸੈਂਟਰ ਸਰਕਾਰ ਤੋਂ ਆਇਆ ਅਤੇ ਬਿਆਸੀ ਸੌ ਰੁਪਈਆ ਪੰਜਾਬ ਸਰਕਾਰ ਨੇ ਵਿੱਚ ਐਂਟਰ ਕਰਨਾ ਸੀ ਅਤੇ ਸਾਨੂੰ ਪਰ ਏਕੜ ਦਾ ਪੰਦਰਾਂ ਹਜ਼ਾਰ ਮਿਲਣਾ ਸੀ। ਪਰ ਹੋਇਆ ਕੀ, ਜੋ ਉਹਨਾਂ ਨੇ ਦੇ ਤਾ ਉਹ 'ਚੋਂ ਅੱਧਾ ਪਚੱਧਾ ਸਾਨੂੰ ਵੰਡਤਾ ਅਤੇ ਅੱਧਾ ਪਚੱਧਾ ਉਹ ਵੀ ਰੱਖ ਲਿਆ ਅਤੇ ਸਾਨੂੰ ਅਠਾਹਠ ਸੌ ਰੁਪਈਆ ਦੇ ਕੇ ਅਤੇ ਬਸ ਸਾਡੇ ਤੋਂ ਖਹਿੜਾ ਛਡਾ ਲਿਆ ਅਤੇ ਮਤਲਬ ਕਿ ਸਾਨੂੰ ਸਮਝ ਲਓ ਵੀ ਰੁੜਦੇ ਰਹਿਣ ਦਿੱਤਾ। ਇੱਕ ਮੈਂ ਤੁਹਾਡੇ ਹੋਰ ਗੱਲ ਧਿਆਨ 'ਚ ਲਿਆਉਂਦਾ ਭਾਜੀ, ਜਨਵਰੀ ਦਾ ਮਹੀਨਾ, ਫਰਵਰੀ ਦਾ, ਮਾਰਚ ਤੱਕ ਪੂਰੀ ਠੰਡ ਰਹਿੰਦੀ ਆ, ਪਾਣੀ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਅਪ੍ਰੈਲ ਦਾ ਮਹੀਨਾ ਸਟਾਰਟ ਹੁੰਦਾ ਵਾ, ਉਦੋਂ ਤੋਂ ਤੁਰ ਕੇ ਅਪ੍ਰੈਲ, ਮਈ, ਜੂਨ, ਜੁਲਾਈ ਤੱਕ ਅਸੀਂ ਬੋਰਾਂ ਨੂੰ ਯੂਜ ਕਰਦੇ ਹਾਂ, ਪਾਣੀ ਲਾਉਂਦੇ ਹਾਂ, ਡੀਜ਼ਲ ਬਾਲਦੇ ਹਾਂ। ਕਿਸੇ ਕਈ ਕਿਸਾਨਾਂ ਨੇ ਵਿਚਾਰਿਆਂ ਨੇ ਲੋਨ ਚੁੱਕ ਚੁੱਕ ਕੇ ਸੋਲਰ ਵਾਲੀਆਂ ਟਰਾਲੀਆਂ ਬਣਾਈਆਂ, ਉਹਦੇ ਨਾਲ ਆਪਣੀ ਖੇਤਾਂ ਨੂੰ ਭਰਦੇ ਆ। ਅਤੇ ਜਿੰਨਾ ਡੈਮ ਤੋਂ ਪਾਣੀ ਨਿਕਲ ਰਿਹਾ ਬੱਤੀ ਬਣਾ ਕੇ ਰਣਜੀਤ ਸਾਗਰ ਡੈਮ ਤੋਂ, ਉਹਦੇ ਗਾੜੀ ਮਾਧੋਪੁਰ ਹੈਡ ਤੋਂ ਇਹਨਾਂ ਨੇ ਬੰਨ੍ਹ ਬਣਾ ਕੇ ਅਤੇ ਸਾਰਾ ਪਾਣੀ ਨਹਿਰਾਂ ਨੂੰ ਮਤਲਬ ਕਿ ਵੰਡਿਆ ਵਾ। ਸਾਰੀਆਂ ਨਹਿਰਾਂ ਭਰੀਆਂ ਜਾ ਰਹੀਆਂ ਨੇ, ਪਤਾ ਨਹੀਂ ਕਿੱਧਰ ਹਰਿਆਣੇ ਨੂੰ ਜਾ ਰਹੀਆਂ ਨੇ, ਰਾਜਸਥਾਨ ਨੂੰ ਜਾ ਰਹੀਆਂ ਨੇ। ਜਦੋਂ ਅਸੀਂ ਅਨੰਦਪੁਰ ਸਾਹਿਬ ਜਾਂਦੇ, ਸਾਰੀਆਂ ਨਹਿਰਾਂ ਜਾਂਦੀਆਂ ਨੇ ਭਰੀਆਂ, ਤੁਸੀਂ ਵੀ ਅੱਖਾਂ ਨਾਲ ਵੇਖੀਆਂ ਹੋਣਗੀਆਂ, ਅਸੀਂ ਵੀ ਵੇਖੀਆਂ ਹੋਣਗੀਆਂ। ਉਹ ਪੂਰਾ ਸਾਲ ਨਹਿਰਾਂ ਜਿਹੜੀਆਂ ਪਾਣੀ ਲਈ ਜਾਂਦੀਆਂ ਨੇ। ਜਦੋਂ ਕਿਸ- ਅਸੀਂ ਉਦੋਂ ਸਰ, ਮੈਂ ਉਹ ਤੁਹਾਡੇ ਲਿਆਉਣਾ ਚਾਹੁੰਦਾ ਧਿਆਨ 'ਚ ਵੀ ਅਸੀਂ ਉਦੋਂ ਡੀਜ਼ਲ ਬਾਲਦੇ ਹਾਂ, ਨੱਬੇ ਸੌ ਰੁਪਈਆ ਲੀਟਰ ਲਿਆ ਕੇ, ਭਾਵੇਂ ਕਰਜ਼ਾ ਚੁੱਕ ਕੇ ਲਿਆ ਕੇ ਡੀਜ਼ਲ ਬਾਲ ਕੇ ਤੇ ਪਾਣੀ ਕੱਢੀਏ ਤੇ ਆਪਣੇ ਖੇਤ ਨੂੰ ਪਾਲੀਏ।
ਪੰਜਾਬ ਦੇ ਕਿਸਾਨ
ਦਸਾਂ ਸਾਲਾਂ ਤੋਂ ਤਾਂ ਕਿਸੇ ਸਰਕਾਰ ਨੇ ਕੋਈ ਕਨੈਕਸ਼ਨ ਹੀ ਨਹੀਂ ਦਿੱਤਾ ਜ਼ਿਮੀਂਦਾਰ ਨੂੰ ਬਾਦਲ ਸਾਹਿਬ ਦੀ ਸਰਕਾਰ ਤੋਂ ਬਾਅਦ। ਨੰਬਰ ਤਿੰਨ ਤੇ ਜਦੋਂ ਆਉਂਦੀ ਹੈ ਡੁੱਬਣ ਦੀ ਵਾਰੀ, ਉਹ ਵੇਖੋ ਤੁਸੀਂ ਵੀ ਵੇਖਿਆ ਹੋਏਗਾ, ਇਹ ਥੋੜਾ ਮਤਲਬ ਕਿ ਇਸ ਮਹਿਕਮੇ ਦੀ ਵੀ ਨਲਾਇਕੀ ਹੈ, ਡੈਮ ਮਹਿਕਮੇ ਦੀ ਵੀ, ਮੈਨੇਜਮੈਂਟ ਦੀ ਵੀ। ਉਦੋਂ ਨਹਿਰਾਂ ਦਾ ਪਾਣੀ ਬਿਲਕੁਲ ਬੰਦ ਕਰ ਦਿੰਦਾ। ਉਹਨਾਂ ਲੋਕਾਂ ਨੂੰ ਪਹਿਲਾਂ ਵੀ ਸਾਰਾ ਸਮਾਂ ਉਹ ਮਜ਼ੇ ਲੈਂਦੇ ਆ ਤੇ ਫਿਰ ਉਹਨਾਂ ਨੂੰ ਸੁੱਖ 'ਚ ਪਾ ਦਿੱਤਾ ਜਾਂਦਾ ਤੇ ਮਰਨ ਨੂੰ ਅਸੀਂ ਰੱਖੇ ਆ ਤੇ ਨਹਿਰਾਂ ਦੇ ਨਾਲ ਪਾਣੀ ਲਾ ਕੇ ਪਾਲਣ ਨੂੰ ਉਹ ਬੈਠੇ ਨੇ ਸਾਡੇ ਭਰਾ। ਇਹ ਵੀ ਵੇਖੋ ਸਾਡੇ ਨਾਲ ਕਿੱਡੀ ਵੱਡੀ ਨਾਇਨਸਾਫੀ ਪਤਾ ਨਹੀਂ ਪਿਛਲੇ ਕਿੰਨੇ ਸਾਲਾਂ ਤੋਂ ਸਾਡੇ ਨਾਲ ਹੁੰਦੀ ਆ ਰਹੀ ਆ। ਵੇਖੋ, ਇੱਕ ਚੌਦਾਂ ਲੱਖ ਕਿਊਸਕ ਪਾਣੀ ਇਹਨਾਂ ਡੈਮ ਤੋਂ ਅੱਠਾਂ ਦਸਾਂ ਘੰਟਿਆਂ 'ਚ ਰਾਤ ਰਾਤ ਬਾਹਰ ਰਿਲੀਜ਼ ਕੀਤਾ। ਜਿਹੜਾ ਡੈਮ ਦੀ ਸਮਰੱਥਾ ਵਾ, ਚਲੋ ਦੋ ਤੋਂ ਤਿੰਨ ਲੱਖ ਕਿਊਸਕ ਪਾਣੀ ਲੰਘਾ ਸਕਦਾ ਵਾ। ਲੱਖ ਇੱਕ ਇਹ ਪਾਣੀ ਛੱਡ ਦਿੰਦੇ ਆ, ਲੱਖ ਦੋ ਪਾਣੀ ਜਦੋਂ ਵਰਖਾ ਪੈਂਦੀ ਆ ਨਾਲਿਆਂ ਨੂਲਿਆਂ ਦਾ, ਜਿੱਦਾਂ ਉੱਝ ਦਰਿਆ ਹੋ ਗਿਆ, ਦੂਜਾ ਵੀ ਮਿਲਾ ਕੇ ਦੋ ਤਿੰਨ ਲੱਖ ਪਾਣੀ ਹੋ ਜਾਂਦਾ ਵਾ। ਇਹ ਇੱਕ ਲੱਖ ਛੱਡਣ ਤੇ ਸਾਡੇ ਤੱਕ ਤਿੰਨ ਲੱਖ ਪਾਣੀ ਪਹੁੰਚਦਾ ਵਾ। ਜਿਹੜਾ ਚੌਦਾਂ ਲੱਖ ਪਾਣੀ ਆ, ਇਹ ਸਰ ਮਤਲਬ ਕਿ ਇਹਨਾਂ ਨੇ ਬੜੀ ਵੱਡੀ ਹੀ ਨਲਾਇਕੀ ਕੀਤੀ ਹੈ ਡੈਮ ਮੈਨੇਜਮੈਂਟ ਨੇ। ਮੈਨੂੰ ਨਹੀਂ ਪਤਾ ਕਿਹਦੇ ਸਰਕਾਰ ਦੇ ਹੱਕ 'ਚ ਆ, ਮੈਂ ਇੱਥੇ ਬੋਲਣ ਲੱਗਿਆ ਕੋਈ ਲਿਹਾਜ਼ ਨਹੀਂ ਮੈਨੂੰ, ਜੋ ਮੇਰੇ ਤੇ ਕੋਈ ਕਰਨਾ ਚਾਹੇ ਕਰ ਸਕਦਾ ਵਾ। ਜੇ ਨਲਾਇਕੀ ਹੋਈ ਆ ਤੇ ਹੋਈ ਡੈਮ ਮਹਿਕਮੇ ਦੀ ਆ। ਉਹਨਾਂ ਨੂੰ ਇਹ ਦਸ ਦਿਨ ਪਾਣੀ ਪਹਿਲਾਂ ਲੱਖ ਲੱਖ ਕਰਕੇ ਰਿਲੀਜ਼ ਕਰਨਾ ਚਾਹੀਦਾ ਸੀ। ਪਹਿਲਾਂ ਉਹਨਾਂ ਖਤਰੇ ਦੇ ਨਿਸ਼ਾਨ ਤੱਕ ਪੰਜ ਸੌ ਸਤਾਈ ਫੁੱਟ ਤੱਕ ਖਤਰੇ ਦਾ ਨਿਸ਼ਾਨ ਆ ਭਰ ਲਿਆ, ਫਿਰ ਰਾਤ ਰਾਤ ਸੱਤਾਂ ਅੱਠਾਂ ਘੰਟਿਆਂ 'ਚ ਜਿਹੜਾ ਮਤਲਬ ਕਿ ਪਾਣੀ ਸਾਰਾ ਬਾਹਰ ਕੱਢਤਾ, ਜਿਹਦੇ ਨਾਲ ਸਾਰਾ ਪੰਜਾਬ ਮਤਲਬ ਕਿ ਆ ਕਿੰਨੇ ਭਰਾ ਸਾਡੇ ਬਰਬਾਦ ਕਰਤੇ, ਮਾਰ ਕੇ ਰੱਖਤੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ, ਤੇ ਉਹਨਾਂ ਦੇ ਦਾਣੇ ਨਹੀਂ ਬਚੇ, ਤੂੜੀ ਨਹੀਂ ਬਚੀ, ਕਿਸੇ ਦੇ ਪੱਠੇ ਨਹੀਂ ਬਚੇ। ਵੇਖੋ ਸਾਰੇ ਕਿਸਾਨ ਤੇ ਤੁਹਾਨੂੰ ਪਤਾ ਅੱਗੇ ਹੀ ਕਰਜ਼ਾਈ ਆ, ਸਾਰੇ ਹੀ ਕਿਸਾਨ ਕਰਜ਼ਾਈ ਨੇ, ਬੈਂਕਾਂ ਤੋਂ ਲਿਮਟਾਂ ਲੈ ਕੇ, ਆੜ੍ਹਤੀਆਂ ਤੋਂ ਪੈਸੇ ਲੈ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਤੇ ਹੁਣ ਅਸੀਂ ਸਰਕਾਰ ਕੋ ਕੀ ਕਰੀਏ? ਪੰਜਾਹ ਪੰਜਾਹ ਲੱਖ ਕਰੋੜ ਕਰੋੜ ਦੀ ਸਾਡੀ ਜਿਹੜੀ ਫਸਲ ਸੀ ਬਰਬਾਦ ਹੋ ਗਈ, ਕੀ ਸਾਨੂੰ ਸਰਕਾਰ ਦੇ ਦੇਗੀ? ਕੀ ਆਸ ਰੱਖਦੇ ਹਾਂ ਅਸੀਂ? ਕੋਈ ਸਰਕਾਰ ਸਾਡੀ ਮਤਲਬ ਕਿ ਇਹ ਭਰਪਾਈ ਪੂਰੀ ਨਹੀਂ ਕਰ ਸਕਦੀ, ਜੋ ਕੋਈ ਮਰਜ਼ੀ ਆਖੇ, ਸਭ ਝੂਠੀਆਂ ਗੱਲਾਂ ਨੇ।
ਤਾਂ ਇਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਪਿੰਡ ਘੋਨੇਵਾਲਾ ਜ਼ਿਲ੍ਹਾ ਅੰਮ੍ਰਿਤਸਰ ਦਾ ਆਖਰੀ ਪਿੰਡ ਹੈ, ਨਾਲ ਬਾਰਡਰ ਲੱਗਦਾ ਹੈ ਭਾਰਤ ਪਾਕਿਸਤਾਨ ਦਾ, ਰਾਵੀ ਦਰਿਆ ਨੇ ਮਾਰ ਕੀਤੀ ਹੈ। ਪਿੰਡ ਪੂਰੀ ਤਰ੍ਹਾਂ ਡੁੱਬ ਗਿਆ ਸੀ, ਜਿੱਥੇ ਅਸੀਂ ਬੈਠੇ ਹਾਂ ਇਹ ਵੀ ਡੁੱਬ ਗਿਆ ਸੀ। ਇਸ ਤੋਂ ਬਾਅਦ ਘਰਾਂ ਦੇ ਵਿੱਚ ਰਹਿਣ ਨੂੰ ਤਾਂ ਜਗ੍ਹਾ ਮਿਲ ਗਈ ਪਰ ਭਰਪਾਈ ਨਹੀਂ ਹੋਈ। ਜਿੱਥੋਂ ਤੱਕ ਰਹੀ ਗੱਲ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੀ, ਜਦੋਂ ਮਹੀਨਾ ਮਹੀਨਾ ਪਹਿਲਾਂ ਜਾਣੂ ਕਰਵਾ ਦਿੱਤਾ ਗਿਆ ਤੇ ਕੰਮ ਕਿਉਂ ਨਹੀਂ ਹੋਇਆ? ਜੇ ਕੰਮ ਹੋਇਆ ਹੁੰਦਾ ਤੇ ਸ਼ਾਇਦ ਇਹ ਦਿਨ ਇਹਨਾਂ ਕਿਸਾਨਾਂ ਨੂੰ ਨਾ ਦੇਖਣੇ ਪੈਂਦੇ।